ਅੱਛਾ, ਇਹਦਾ ਘਰ ਆ ਵੀਰ ਦਾ ਜਿਹੜਾ ਢੇੜਿਆ ਪਿਆ ਜੀ, ਇੱਟਾਂ ਪੱਟੀਆਂ ਪਈਆਂ ਨੇ ਹਨਾ?
ਇਹ ਲੱਗਿਆ ਹੋਇਆ ਢੇੜਨ ਬਸ ਕੱਲ੍ਹ।
ਨਹੀਂ, ਮਤਲਬ ਕਾਰਨ ਕੀ, ਆਪਦਾ ਘਰ ਆਪ ਦੇ ਕਿਉਂ ਢਾਈ ਜਾਂਦਾ ਜੀ?
ਬਸ ਉਹ ਮੈਂਟਲੀ ਹੋ ਗਿਆ ਜੀ, ਪਤਾ ਨਹੀਂ ਕੋਈ।
ਓਕੇ, ਸਾਰਾ ਆਪਦਾ ਹੀ ਘਰ ਆਪੇ ਪੱਟਤਾ ਮੁੰਡੇ ਨੇ ਹਨਾ ਜੀ?
ਸਭ ਕੁਝ, ਗੇਟ, ਗਰਿੱਲਾਂ ਸਭ।
ਇਹ ਫਿਰ ਪੱਟ ਕੇ ਕਿੱਥੇ ਲੈ ਗਿਆ ਜੀ ਬਾਕੀ ਸਮਾਨ ਜੀ?
ਬਸ ਵੇਚ ਬੂਚ ਤਾਂ ਕੁਛ ਬਾਹਰ ਸਿੱਟਿਆ ਹੁੰਦਾ ਚੱਕ ਕੇ, ਆਹ ਵੀ ਚੱਕ ਕੇ ਫਿਰ ਪਰਾਂ ਸਿੱਟਿਆ ਹੁੰਦਾ ਜੀ।
ਕਿੰਨੇ ਸਾਲ ਤੋਂ ਇਦਾਂ ਵੀਰੇ?
ਇਹ ਤਕਰੀਬਨ ਦੋ ਕੁ ਸਾਲ ਤੋਂ ਹੀ ਹੋਇਆ ਹੁਣ, ਪਹਿਲਾਂ ਤਾਂ ਠੀਕ ਸੀਗਾ।
ਠੀਕ ਹੈ ਜੀ, ਓਕੇ ਜੀ।
ਇੱਥੇ ਹੀ ਪੈਂਦਾ ਰਾਤ ਨੂੰ, ਦੇਖ ਲਓ ਇਹਦੇ 'ਚ ਹੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਏਰੀਆ ਜੀ
ਇਹ ਸੰਤ ਵਿਹਾਰ, ਸੰਤ ਵਿਹਾਰ, ਚੂੜ ਚੂਹੜਪੁਰ ਚੂਹੜਪੁਰ ਪਿੰਡ ਪੈਂਦਾ ਇਹ, ਚੂਹੜਪੁਰ ਪਿੰਡ ਦੇ ਮਤਲਬ।
ਹੈ ਜੀ? ਸੰਤ ਵਿਹਾਰ, ਲੁਧਿਆਣੇ ਦੇ ਹੈ ਜੀ। ਚੂਹੜਪੁਰ ਪਿੰਡ ਦੇ ਵਿੱਚ ਜੀ ਸੰਤ ਵਿਹਾਰ ਆ ਜੀ ਇਹ। ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਖੜੇ ਹਾਂ ਜੀ, ਸੰਤ ਵਿਹਾਰ ਦੇ ਵਿੱਚ ਜੀ। ਗਲੀ ਨੰਬਰ ਕਿੰਨਾ ਜੀ?
ਗਲੀ ਨੰਬਰ ਛੇ ਹੈ ਜੀ।
ਗਲੀ ਨੰਬਰ ਛੇ ਆ ਜੀ। ਤੁਹਾਨੂੰ ਇੱਕ ਵੀਰ ਦਿਖਾਉਂਦੇ ਆ ਜੀ। ਇਹ ਘਰ ਆ ਜਿਹੜਾ ਬੜਾ ਹੱਸਦਾ ਵਸਦਾ ਘਰ ਸੀਗਾ ਜੀ। ਇਹ ਵੀਰ ਪਿਛਲੇ ਛੇ ਸਾਲ ਤੋਂ ਦਿਮਾਗੀ ਬਿਮਾਰੀ ਦੇ ਨਾਲ ਪੀੜਤ ਆ ਜੀ। ਆਪ ਜੀ ਨੂੰ ਅਸੀਂ ਦਿਖਾਉਂਦੇ ਹਾਂ, ਇੱਕ ਨੌਜਵਾਨ ਨੇ ਆਪਣਾ ਹੀ ਘਰ ਉਧੇੜਤਾ। ਦੇਖੋ, ਇੱਕ ਨੌਜਵਾਨ ਹੁੰਦਾ ਆਪਣੀ ਕਿਰਤ ਕਰਕੇ ਜਿਹੜਾ ਆਪਣਾ ਘਰ ਬਣਾਉਂਦਾ, ਲੈਂਟਰ ਪਾਉਂਦਾ ਆਪਣੀ ਕਿਰਤ ਕਰਕੇ, ਪਰ ਇੱਕ ਨੌਜਵਾਨ ਐਸਾ ਜਿਹਨੇ ਆਪਣੀ ਕਿਰਤ ਦਾ ਬਣਿਆ ਮਕਾਨ ਆਪੇ ਢਾਤਾ। ਅੱਛਾ ਜੀ, ਮਤਲਬ ਇਹਦੇ ਮਾਂ-ਬਾਪਾਂ ਦੀ ਮੌਤ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਉਹਨਾਂ ਨੂੰ ਪਿਤਾ ਦੀ ਮੌਤ ਨੂੰ ਤਾਂ ਮੇਰੇ ਹੋ ਗਏ ਹੁਣ ਦਸ ਬਾਰਾਂ ਸਾਲ, ਬਾਰਾਂ ਤੇਰਾਂ ਸਾਲ ਹੋ ਗਏ ਜੀ।
ਇਹਨਾਂ ਦੇ ਪਿਤਾ ਜੀ ਕੀ ਕਰਦੇ ਸੀ?
ਉਹ ਤਕਰੀਬਨ ਪ੍ਰੋਪਰਟੀ ਡੀਲਰ ਦਾ ਕੰਮ ਕਰਦੇ।
ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਸੀ ਜੀ। ਇਹ ਇੱਕੋ ਭਰਾ ਜੀ?
ਇੱਕ ਇੱਕ ਹੋਰ ਸੀਗਾ,
ਨਹੀਂ, ਦੋ ਭਰਾ ਸੀ, ਇੱਕ ਭੈਣ ਸੀ,
ਠੀਕ ਹੈ ਜੀ।
ਉਹ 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 ਉਹਦੀ ਵੀ ਡੈਥ ਹੋ ਗਈ
ਉਹ ਸਾਰੇ ਇੱਥੇ ਹੀ ਪੂਰੇ ਹੋਏ ਆ।
ਅੱਛਾ, ਉਹਦੀ ਡੈਥ ਹੋ ਗਈ ਜੀ।
ਉਹਦੀ ਵਾਈਫ ਦੀ ਡੈਥ।
ਫਿਰ ਤਾਂ ਬੜਾ ਸੰਕਟ ਹੈ ਨਾ ਜੀ ਘਰ ਤੇ ਜੀ।
ਬਹੁਤ ਜੀ, ਮੈਂ ਕਹਿੰਦੀ ਆ ਤੁਸੀਂ ਪੁੱਛੋ ਨਾ।
ਜੀ
ਇਹਦੇ ਵੱਲ ਵੇਖ ਕੇ ਨਾ ਦਿਲ ਨੂੰ ਕੁਛ।
ਜੀ ਬਿਲਕੁਲ। ਤੁਸੀਂ ਤਾਂ ਤੁਹਾਡੇ ਤਾਂ ਹੱਥਾਂ 'ਚ ਪਲਿਆ ਬੰਦਾ ਦੇ ਠੀਕ ਦੇਖਿਆ।
ਇਹ ਆਏ ਵੀ ਬਾਅਦ ਚ ਆਇਆ ਸਾਨੂੰ।
ਨਹੀਂ, ਅਸੀਂ ਹੁਣੇ ਆਏ ਆ, ਪੰਜ
ਇਹ ਵੀ ਹੁਣ ਆਏ ਨੇ ਪਹਿਲਾਂ।
ਅੱਛਾ ਜੀ, ਠੀਕ ਹੈ ਜੀ।
ਸਾਲ ਹੋਏ, ਪਰ ਉਦੋਂ ਨਹੀਂ ਸੀ ਇੰਨਾ ਹੈਗਾ।
ਅੱਛਾ ਜੀ,
ਇਹ ਬਾਅਦ ਚ ਆਇਆ।
ਇਹ ਹੁਣ ਤਿੰਨ ਸਾਲਾਂ ਤੋਂ ਇੰਨਾ ਹੋ ਗਿਆ ਨਾ।
ਹਾਂਜੀ। ਔਰ ਬੇਬੇ ਜੀ ਨੇ ਦੱਸਿਆ ਪਹਿਲਾਂ ਇਹਨਾਂ ਦੀ ਜਿਹੜੀ ਸਿਸਟਰ ਆ ਵੀਰ ਦੀ, ਉਹਦੀ ਵੀ ਡੈਥ ਹੋ ਗਈ ਔਰ ਭਰਾ ਦੀ ਵੀ। ਤੁਸੀਂ ਦੇਖੋ ਇੱਕ ਵਾਰੀ ਮਕਾਨ, ਆਪਾਂ ਫਿਰ ਗੱਲ ਕਰਦੇ ਹਾਂ। ਸਾਹਮਣੇ ਵਾਲੇ ਘਰ ਦੇ ਵਿੱਚ ਉਸ ਵੀਰ ਨੂੰ ਬੰਦ ਕੀਤਾ ਵਾ ਮਹੱਲੇ ਵਾਲਿਆਂ ਨੇ ਵੀ ਉਹ ਭੱਜ ਨਾ ਜਾਵੇ। ਮੈਂ ਕਹੂੰਗਾ ਵੀਰ ਨੂੰ ਆ ਕੇ ਮੜ ਜਾ। ਤੁਸੀਂ ਦੇਖੋ ਇਹ ਕਿੰਨੇ ਚਾਵਾਂ ਨਾਲ ਬੰਦਾ ਆਪਣਾ ਘਰ ਬਣਾਉਂਦਾ, ਔਰ ਜਿਹੜੇ ਮਤਲਬ ਬੀਮ ਹੁੰਦੇ ਨੇ ਉਹ ਵੀ ਸਾਰੇ ਉਧੇੜ ਤੇ, ਘਰ ਡਿੱਗਣ ਦਾ ਵੀ ਖਤਰਾ ਹੋ ਜਾਂਦਾ ਜੀ। ਤੁਸੀਂ ਦੇਖੋ ਵੀ ਇੱਕ ਇਨਸਾਨ ਜਿਹੜਾ ਦਿਮਾਗੀ ਅਪਸੈਟ ਆ, ਉਹਨੇ ਇਹ ਕਿਵੇਂ ਭੰਨਿਆ ਹੋਊਗਾ ਔਰ ਕਿਵੇਂ ਤੋੜਿਆ ਹੋਊਗਾ ਜੀ। ਮੈਂ ਕਹਿੰਦਾ ਵੀ ਦੇਖ ਕੇ ਵੀ ਸਾਨੂੰ ਹੈਰਾਨ ਅਸੀਂ ਹੁੰਨੇ, ਜਿਵੇਂ ਚਗਾਠਾਂ ਤਾਰਤੀਆਂ ਔਰ ਟੋਏ ਪੱਟੀ ਜਾਣੇ ਜੀ, ਔਰ ਦੂਜੇ ਦੇ ਮਕਾਨ ਨੂੰ ਵੀ ਜਿਹੜਾ ਬਾਡਾ ਲਾ ਲਿਆ ਜੀ। ਰੱਬ ਜਾਣੇ ਉੱਥੇ ਕੀ ਸੀ ਕੀ ਨਹੀਂ ਸੀਗਾ ਜੀ। ਔਰ ਸਾਰਾ ਜਿਹੜਾ ਟੋਇਲਟਾਂ ਬਾਥਰੂਮਾਂ ਜਿਹੜੀਆਂ ਜਿਹੜੀਆਂ ਪੱਟੀਆਂ ਪਈਆਂ ਨੇ ਜੀ। ਔਰ ਇੱਧਰ ਕੀ ਸੀਗਾ ਜੀ? ਇੱਧਰ ਤੁਸੀਂ ਦੇਖੋ ਸੰਗਤ ਜੀ, ਰਾੜ ਦੇ ਨਾਲ ਮਤਲਬ ਇੱਕ ਇਨਸਾਨ ਇੰਨਾ ਕੁਛ ਤੋੜ ਰਿਹਾ। ਇਹ ਇਹ ਰਸੋਈ ਲੱਗਦੀ ਆ। ਹਾਂ ਬਿਲਕੁਲ ਜੀ, ਇਹ ਇਹ ਨਾ ਉਰੇ ਮਤਲਬ ਉਹ ਸੀਗੀ ਕੰਸ ਹਨਾ, ਇਹ ਰਸੋਈ ਆ।
ਔਰ ਦੇਖੋ ਸੰਗਤ ਜੀ ਤੁਸੀਂ ਕਿਵੇਂ ਹਨਾ ਸਾਰਾ ਘਰ ਜਿਹੜਾ ਬਰਬਾਦ ਕਰਤਾ। ਔਰ ਮਹੱਲੇ ਨਿਵਾਸੀਆਂ ਨੇ ਸਾਨੂੰ ਇਤਲਾਹ ਦਿੱਤੀ ਵੀ ਇਹਦਾ ਇਲਾਜ ਕੀਤਾ ਜਾਵੇ ਵੀਰ ਦਾ। ਔਰ ਅਸੀਂ ਆਪ ਜੀ ਨੂੰ ਉੱਪਰੋਂ ਵੀ ਦਿਖਾਉਂਦੇ ਹਾਂ ਜਿਹੜਾ ਘਰ ਉੱਪਰ ਵੀ ਕਮਰਾ ਬਣੇ ਹੋਏ ਨੇ ਜੀ ਕੋਈ।
हाँ हाँ, कमरा नहीं है जी, अच्छा जाके देखिए।
ਅੱਛਾ ਚਲੋ ਜੀ, ਚਲੋ ਉੱਪਰ ਚਲੋ ਜੀ ਫਿਰ। ਵਾਹਿਗੁਰੂ। ਇਹਦਾ ਵੀਰ ਦਾ ਕੀ ਨਾਮ ਆ ਜੀ?
ये मनी नाम है और जगदीश था।
ਮਨੀ। ਤੁਸੀਂ ਬੁਲਾ ਲਿਓ ਮਾੜਾ ਜਿਹਾ, ਫੜ ਲਿਓ ਬਾਂਹ ਤੋਂ ਜਾਂ ਤਾਂ ਉਰੇ ਫੜ ਲਿਓ ਜੀ। ਨਹੀਂ ਨਹੀਂ, ਦੋ ਤਿੰਨ ਜਾਣੇ ਫੜ ਲਿਓ ਨਾ ਜੀ। ਨਿਹਾਲੇ ਬਿੱਕਰ ਨਾਲ ਜਾਓ ਜੀ। ਇੱਥੋਂ ਨਾ ਸੰਗਤ ਜੀ ਦੇਖੋ ਤੁਸੀਂ ਉਰੇ, ਮਤਲਬ ਜਿਹੜਾ ਇਹ ਲੈਂਟਰ ਆ ਜੀ, ਮੈਂ ਕਹੂੰਗਾ ਇੱਧਰੋਂ ਇਹ ਲੈਂਟਰ ਬਿਨਾਂ ਸਪੋਰਟ ਤੋਂ ਜਿਹੜਾ ਖੜਾ ਜੀ, ਇਹ ਮਤਲਬ ਉਰੇ ਕੰਧ ਸੀਗੀ, ਇਹਦੇ ਥੱਲੇ ਸਾਰਾ ਤੋੜਤਾ ਉਹਨੇ ਵੀਰ ਨੇ। ਕੱਲ ਪਰਸੋਂ ਇੱਥੇ ਜੇ ਥੋੜਾ ਚੱਕ ਕੇ ਉੱਪਰ ਸਾਨੂੰ ਵੀਡੀਓ ਭੇਜੀ ਔਰ ਇਹ ਘਰ ਤੋੜੀ ਜਾਂਦਾ ਜੀ। ਉੱਪਰ ਵੀ ਕਿਸੇ ਟਾਈਮ ਬਣਾਉਣਾ ਸੀ ਪਰ ਥੱਲੇ ਵਾਲੀ ਤੋੜੀ ਜਾਂਦਾ ਜੀ ਨੌਜਵਾਨ। ਪਤਾ ਨਹੀਂ ਉਹਦੇ ਦਿਲ ਤੇ ਕੀ ਚੱਲ ਰਹੀ ਆ ਜਦੋਂ ਮਾਂ-ਬਾਪ ਇਹ ਘਰ ਚੋਂ ਡੈਥ ਹੋ ਗਈ, ਭੈਣ ਤੇ ਭਰਾ ਦੀ ਮੌਤ ਹੋ ਗਈ, ਇਕੱਲਾ ਰਹਿ ਗਿਆ ਤਾਂ ਮੈਂਟਲੀ ਜਿਹੜਾ ਪਰੇਸ਼ਾਨ ਹੋ ਗਿਆ ਜੀ। ਮਨੀ ਨਾਮ ਆ ਜੀ।
हाँ जी, मनी।
ਵਾਹਿਗੁਰੂ, ਮਾਂ ਨਾਮ ਮਨੀ ਹੈ ਜੀ।
बाप का नाम है जगदीश शर्मा।
ਕਿਹੜਾ ਜੀ?
जगदीश शर्मा बाप का।
ਜਗਦੀਸ਼ ਸ਼ਰਮਾ ਇਹਨਾਂ ਦੇ ਪਿਤਾ ਜੀ ਦਾ ਨਾਮ ਜੀ। ਉਹ ਪ੍ਰਾਪਰਟੀ ਡੀਲਰ ਸੀਗੇ ਜੀ। ਆ ਕੱਲੇ ਤੋੜਿਆ ਜੀ ਆਹ।
सब तोड़ दिया,
ਓਕੇ ਜੀ। ਇਹ ਫਿਰ ਜਿਹੜੀਆਂ ਚਗਾਠਾਂ ਨੇ ਜੀ ਵੇਚੀ ਜਾਂਦਾ ਤੋੜ ਕੇ
सब तोड़ के बेचता है। कोई पैसे दे दिया दे दिया, नहीं तो चल चल ले जा भाई।
ਜੀ? ਮਤਲਬ ਹੁਣ ਤਿੰਨ ਸਾਲ ਤੋਂ ਜ਼ਿਆਦਾ ਹੈ ਨਾ ਜੀ, ਦੋ ਸਾਲ ਤੋਂ।
दो साल तो
ਮਾਂ ਬਾਪ ਤਾਂ ਦਸ ਸਾਲ ਹੋ ਗਏ ਨਾ ਜੀ। ਇਹਨਾਂ ਦੀ ਸਿਸਟਰ ਫਿਰ ਵਿਆਹੇ ਹੋਏ ਸੀਗੇ, ਇਹਦੀ ਭੈਣ ਇਹਨਾਂ ਦੀ?
नहीं नहीं,
ਓਕੇ। ਵਾਹਿਗੁਰੂ। ਇਹ ਮਹੱਲਾ ਨਿਵਾਸੀ ਕੁਛ ਨਵੇਂ ਆਏ ਨੇ ਸੰਗਤ ਜੀ। ਔਰ ਇਸ ਘਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਿਹੜਾ ਮਾੜੇ ਕਰਮ ਇਹਨਾਂ ਦੇ ਵੀਰਾਂ ਦੇ, ਜਿਹੜਾ ਇਹ ਸਾਰਾ ਘਰ ਬਰਬਾਦ ਹੋ ਗਿਆ। ਬੰਦਾ ਚਾਵਾਂ ਦੇ ਨਾਲ ਬਣਾਉਣਾ। ਔਰ ਮਨੀ ਦੇ ਹਾਲਾਤ ਐਸੇ ਹੋ ਚੁੱਕੇ ਨੇ, ਇੰਨਾ ਅਗਰੈਸਿਵ ਆ ਜੀ, ਭੱਜਦਾ। ਗਵਾਂਢੀਆਂ ਨੇ ਕਮਰੇ ਦੇ ਵਿੱਚ ਬੰਦ ਕੀਤਾ ਵਾ ਜੀ, ਉਹਨੂੰ ਲੈ ਕੇ ਆਉਂਦੇ ਆ ਤਾਂ ਜੋ ਭੱਜ ਨਾ ਜਾਵੇ।
ਸਵੇਰੇ ਕੱਪੜੇ ਇੰਨੀ ਮੁਸ਼ਕਲ ਬਣਾਏ, ਐਡਾ ਗੰਦਾ ਹੋਇਆ ਪਿਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਕੱਪੜੇ ਪਵਾਏ, ਪੈਂਟ ਦਿੱਤੀ ਉਹਨੇ, ਇਹਨੇ ਗੁੜੀਆ ਨੇ ਸ਼ਰਟ ਦਿੱਤੀ ਉਹਨੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਫਿਰ ਮੈਂ ਕਿਹਾ ਚੱਲ ਆ ਤੈਨੂੰ ਚਾਹ ਪਿਆਵਾਂ, ਰੋਟੀ ਖਵਾਵਾਂ।
ਕੱਪੜੇ ਕੁਪੜੇ ਦੇਈ ਦੇ ਨੇ, ਦੇਈ ਦੇ, ਫੇਂਕ ਦਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਵਾਰੀ ਪਾ ਕੇ ਫਿਰ ਸੁੱਟ ਦਿੰਦਾ।
ਇਹ ਫਿਰ ਰੋਟੀ ਪਾਣੀ ਪ੍ਰਸ਼ਾਦਾ ਕਿੱਥੋਂ ਛਕਦਾ ਜੀ?
ਕਿੱਥੋਂ ਨਹੀਂ ਪਤਾ ਹੀ ਨਹੀਂ।
कहीं गुरुद्वारे मिल गया, कहीं मंदिर
ਕਦੀ ਕਿਸੇ ਕੋਲ ਲੈ ਲਿਆ, ਕਦੀ ਕਿਸੇ ਕੋਲ ਲੈ ਲਿਆ।
ਕਿਤੋਂ ਨਾ ਕਿਤੋਂ,
में मिल गया, कहीं कोई दे दिया,
ਗੁਰੂ ਘਰ ਮੰਦਰਾਂ ਤੋਂ ਹੈ ਨਾ ਜੀ,
जहाँ मिल गया वहीं खा लिया।
ਜਿੱਥੋਂ ਮਿਲ ਗਿਆ। ਆ ਕੇ ਰਾਤ ਨੂੰ ਪੈਂਦਾ ਇੱਥੇ ਹੀ ਆ।
हाँ, रात को रहता है यहाँ।
ਓਕੇ, ਇੱਦਾਂ ਹੀ ਨੀਚੇ ਪੈ ਜਾਂਦਾ ਹੋਊ ਨਾ ਜੀ।
हाँ जी, हाँ जी,
ਹਾਂ, ਪਿੱਛੇ ਨੁੱਕਰ ਤੇ ਵੜ ਕੇ ਬਹਿ ਜਾਂਦਾ ਉੱਥੇ।
ਆਹੋ, ਅੰਦਰ ਕੱਚਾ ਜਿਹੜੀ ਜਗ੍ਹਾ ਜੀ ਉੱਥੇ ਪੈਂਦਾ ਹੋਊ ਨਾ ਜੀ।
हाँ जी।
ਬੂਹੇ ਪਿਆ ਰਹਿੰਦਾ ਬਸ ਐਂ ਹੀ।
ਆਹ ਹੁਣੇ ਚਾਰ ਪੰਜ ਦਿਨ ਤੋਂ ਤੋੜਨ ਲੱਗਾ।
ਜੇ ਕੋਈ ਚਾਦਰ ਦੇ ਦਿੰਦਾ, ਜੇ ਕੋਈ ਉਹ ਕੰਬਲ ਦੇ
ਹਾਂਜੀ
ਹਾਂ, ਇਹਨੂੰ ਪਤਾ ਲੱਗ ਗਿਆ
ਦਿੰਦਾ, ਸੁੱਟ ਦਿੰਦਾ,
ਜੀ,
ਨਾ ਵੀ ਅੱਧੀ ਦੀਵਾਰ ਇਹਨੇ ਤੋੜੀ, ਇਹਨੂੰ ਪਤਾ ਚੱਲ ਗਿਆ ਵੀ ਲੈਂਟਰ ਥੱਲੇ ਆ ਜਾਣਾ ਤੇ ਆਹ ਅੱਧੀ ਛੱਡ ਤੀ।
ਸੁੱਟ ਦਿੰਦਾ। ਨਾ ਮੈਂ ਰਾਤੀ ਗਿਆਰਾਂ ਵਜੇ ਆਈ ਆ।
ਠੀਕ ਹੈ ਜੀ।
ਨਹੀਂ, ਦੁਪਹਿਰ ਨੂੰ ਤੋੜਦਾ ਪਿਆ ਸੀਗਾ।
ਇਹ ਮਤਲਬ ਕਾਹਦੇ ਨਾਲ ਤੋੜਦਾ ਜੀ, ਕੋਈ ਥੋੜਾ?
ਦੁਪਹਿਰ ਨੂੰ ਵੀ ਰਾਤੀ ਗਿਆਰਾਂ ਵਜੇ ਆਈ ਆ ਮੈਂ।
ਇਹ ਇੱਟਾਂ ਵੀ ਸਾਫ਼
ਨਾ
ਇੱਟ ਨਾਲ
ਕਰਦਾ।
ਪਿਆ ਸੀਗਾ।
ਇੱਟ ਨਾਲ ਇੱਟ ਮਾਰ ਕੇ।
ਇੱਟਾਂ ਨਾਲੇ ਤੋੜੀ ਜਾਂਦਾ ਜੀ।
ਹਾਂਜੀ ਹਾਂਜੀ।
ਮੈਂ ਕੱਲ ਥੋੜਾ ਦੇਖਿਆ ਸ਼ਾਇਦ ਇਹਦੇ ਕੋਲ ਵੀਡੀਓ 'ਚ ਇੱਕ ਜੀ
ਉਹ ਨਹੀਂ ਨਹੀਂ, ਥੋੜਾ ਨਹੀਂ ਹੈ,
ਪਹਿਲਾਂ ਥੋੜਾ ਸੀ, ਪਹਿਲਾਂ ਹੈਗਾ ਸੀ, ਪਹਿਲਾਂ ਉਹਦੇ ਕੋਲੋਂ ਲਿਆਇਆ ਸੀ ਥੋੜਾ।
ਹੈਗਾ ਸੀ ਨਾ ਜੀ। ਹਾਂਜੀ, ਇੱਕ ਮੈਨੂੰ ਫੋਟੋ।
इंटरलॉक वाला इससे
ਹਾਂਜੀ
ਨਹੀਂ ਨਹੀਂ, ਥੋੜਾ ਲਿਆਇਆ ਸੀ
इससे इंटरलॉक ठोक ठोक
ਹੈਗਾ ਹੈਗਾ ਥੋੜਾ ਜੀ।
ਸੀਮਿੰਟ ਵਾਲਿਆਂ ਕੋਲੋਂ।
ਹੈਗਾ ਜੀ, ਥੋੜਾ ਥੋੜਾ ਹੈਗਾ ਸੀ ਜੀ।
ਪਹਿਲਾਂ ਇੱਟਾਂ ਨਾਲ ਤੋੜਦਾ ਰਿਹਾ, ਫਿਰ ਤੋੜਾ ਲਿਆ।
ਹਾਂਜੀ ਹਾਂਜੀ,
इंटरलॉक से थोड़ा।
ਵਾਹਿਗੁਰੂ। ਔਰ ਦੇਖਿਆ ਤੁਸੀਂ ਜਗਦੀਸ਼ ਸ਼ਰਮਾ, ਇਹਨਾਂ ਦੇ ਪਿਤਾ ਜੀ ਪ੍ਰਾਪਰਟੀ ਡੀਲਰ ਸੀਗੇ ਜੀ, ਔਰ ਇਹਨਾਂ ਦਾ ਬੇਟਾ ਮਨੀ ਜੋ ਕਿ ਅੱਜ ਮਾਨਸਿਕ ਪਰੇਸ਼ਾਨ ਆ। ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਖੜੇ ਆ ਜੀ, ਇਹ ਕਿਹੜਾ ਸੰਤ ਵਿਹਾਰ ਦੇ ਵਿੱਚ ਖੜੇ ਆ ਜੀ, ਚੂਹੜ ਚੂਹੜਪੁਰ ਪਿੰਡ ਦੇ ਵਿੱਚ ਆ ਜੀ, ਲੁਧਿਆਣੇ ਸ਼ਹਿਰ ਦੇ ਵਿੱਚ। ਜਿੱਦਾਂ ਆਪ ਜੀ ਨੂੰ ਪਤਾ ਕਿੰਨੇ ਹੀ ਇਦਾਂ ਦੇ ਵੀਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਮਾਨਸਿਕ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਦੀ ਸੇਵਾ ਜਿਹੜੀ ਚੱਲ ਰਹੀ ਹੈ ਜੀ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ। ਕਿੰਨੇ ਵੀਰ ਜਿਹੜੇ ਇਦਾਂ ਦੇ ਘਰਾਂ ਚੋਂ ਲਿਆਂਦੇ ਗਏ ਔਰ ਕਿੰਨੇ ਵੀਰ ਠੀਕ ਹੋ ਕੇ ਆਪਣੀ ਜਿਹੜੀ ਚੜ੍ਹਦੀ ਕਲਾ ਦੀ ਜ਼ਿੰਦਗੀ ਜੀ ਰਹੇ ਨੇ। ਸਾਡੇ ਨਾਲ ਵੀ ਇਸ ਟਾਈਮ ਦੋ ਵੀਰ ਤਾਂ ਆਏ ਨੇ, ਨਿਹਾਲਾ ਤੇ ਗੁਰਪ੍ਰੀਤ, ਜਿਹੜੇ ਕਿਸੇ ਟਾਈਮ ਇਦਾਂ ਹੀ ਮਾਨਸਿਕ ਪਰੇਸ਼ਾਨ ਸੀ। ਜਿਹੜਾ ਵੀਰ ਨਿਹਾਲਾ ਆਇਆ, ਉਹਨੇ ਸੇਮ ਇਦਾਂ ਹੀ ਆਪਣਾ ਘਰ ਤੋੜਿਆ ਸੀ ਜੀ। ਅਸੀਂ ਉਹਦੇ ਸਾਹਮਣੇ ਤਾਂ ਨਹੀਂ ਗੱਲਾਂ ਕਰ ਪਾਉਂਦੇ, ਪਰ ਆਪ ਜੀ ਨੂੰ ਪਤਾ ਵੀ ਨਿਹਾਲੇ ਦੀ ਵੀਡੀਓ ਤੁਸੀਂ ਦੇਖੀ ਹੋਊ ਕੱਢ ਕੇ, ਉਹਨੇ ਸੇਮ ਇਦਾਂ ਹੀ ਆਪਣਾ ਸਾਰਾ ਘਰ ਤੋੜਤਾ ਸੀ ਜੀ, ਸਾਰੇ ਘਰ ਦੀਆਂ ਚੁਗਾਠਾਂ ਨੂੰ ਅੱਗ ਲਾਤੀ ਸੀ, ਇੱਕ ਇੱਕ ਚੀਜ਼ ਤੋੜਤੀ ਸੀ ਜੀ। ਪਰ ਅੱਜ ਉਹ ਨਿਹਾਲਾ ਉਹ ਵੀਰ ਬਣ ਚੁੱਕਿਆ, ਮਤਲਬ ਅੱਜ ਸਾਡੇ ਨਾਲ ਸੰਗਤ ਜੀ ਸੇਵਾ ਕਰਦਾ। ਉਧਰ ਉਸ ਵੀਰ ਨੂੰ ਲੈਣ ਗਏ ਨੇ, ਆਪ ਜੀ ਦੇਖਿਓ ਵੀ ਨਿਹਾਲੇ ਦੇ ਅੱਜ ਦੇ ਕੀ ਹਾਲਾਤ ਨੇ। ਇੱਕ ਪਿਆਰ ਚਾਹੀਦਾ ਹੁੰਦਾ, ਕਿਉਂਕਿ ਇਹ ਮਨੀ ਨਾਮ ਦੇ ਵੀਰ ਨੂੰ ਪਿਆਰ ਨਹੀਂ ਮਿਲਿਆ। ਮਾਂ ਤੇ ਬਾਪ ਦੀ ਜਦੋਂ ਮੌਤ ਹੋ ਜਾਂਦੀ ਆ ਤਾਂ ਬੰਦਾ ਇਕੱਲਾ ਰਹਿ ਜਾਂਦਾ, ਭੈਣ ਤੇ ਭਰਾ ਜਦੋਂ ਮੌਤ ਹੋ ਜਾਂਦੀ ਹੈ ਬੰਦੇ ਨੂੰ ਇੱਕ ਪਿਆਰ ਨਹੀਂ ਮਿਲਦਾ। ਜਿਹੜਾ ਪਿਆਰ ਆ ਉਹ ਬੰਦੇ ਨੂੰ ਐਨਰਜੀ ਦਿੰਦਾ, ਠੀਕ ਕਰਦਾ। ਇੱਕ ਬੰਦਾ ਜਦੋਂ ਇਕੱਲਾ ਰਹਿੰਦਾ ਫਿਰ ਉਹ ਮਾਨਸਿਕ ਪਰੇਸ਼ਾਨ ਹੁੰਦਾ, ਫਿਰ ਪਰੇਸ਼ਾਨ ਹੋ ਕੇ ਹੁਣ ਪਤਾ ਨਹੀਂ ਕੀ ਸੋਚਦਾ, ਉਹ ਘਰ ਤੋੜਨ ਲੱਗਿਆ। ਕਈ ਬੰਦੇ ਤਾਂ ਇੱਦਾਂ ਹੀ ਸੋਚੀ ਜਾਂਦੇ ਨੇ ਵੀ ਅਸੀਂ ਘਰ ਨਵਾਂ ਬਣਾਉਣਾ। ਹਾਂਜੀ, ਤੇਰਾ ਨਾਂ ਕੀ ਹੈ? ਮਨੀ। ਉਰੇ ਪੈਣਾ ਵੀਰੇ।
ਸੁੱਤਾ ਹੁੰਦਾ ਰਾਤ ਨੂੰ, ਸੁੱਤਾ ਹੁੰਦਾ।
ਹਾਂਜੀ, ਉਰੇ ਪੈਣਾ ਵੀਰੇ।
ਹਾਂ, ਸੁੱਤਾ ਹੁੰਦਾ ਰਾਤ ਨੂੰ ਕੰਬਲ।
ਅੱਛਾ, ਆਹ ਕੰਬਲ ਦੇ ਵਿੱਚ।
ਯਾਰ, ਕੋਈ ਗੱਲ ਨਹੀਂ, ਬਾਤ ਨਹੀਂ, ਕੋਈ ਗੱਲ ਹੈ?
ਅੱਛਾ, ਹਾਂ ਨਹੀਂ, ਹਾਂ ਨਹੀਂ ਮਨੀ, ਤੁਹਾਡੇ ਪਿਤਾ ਜੀ ਕੀ ਮਤਲਬ ਜਦੋਂ
ਕੋਈ ਲੜਾਈ ਝਗੜੇ ਵਾਲੀ ਗੱਲ ਹੈ? ਨਹੀਂ ਨਹੀਂ, ਮੈਂ ਮੈਂ ਦੇਸੀ ਮੈਂ ਹੈਗਾ, ਮੈਂ ਨੰਗਾ ਦੀ ਪੋਤਰਾ ਵਾਂ, ਮੈਂ ਪੋਤਰਾ ਵਾਂ ਨੰਗਾ ਦੇਸੀ।
ਹਾਂ ਹਾਂ ਨਹੀਂ ਮਨੀ, ਤੁਹਾਡੇ ਜਿਹੜੇ ਨਾਨਕੇ ਨੇ ਉਹ ਕਿਹੜੇ ਕਿਹੜੀ ਜਗ੍ਹਾ ਨੇ?
ਉਹ ਸਮਰਾਲਾ ਚੌਕ ਰਿਸ਼ਤੇਦਾਰ, ਦੋ ਰਿਸ਼ਤੇਦਾਰ ਰਹਿੰਦੇ।
ਸਮਰਾਲਾ ਚੌਂਕ 'ਚ। ਕਿੱਥੇ? ਉਰੇ ਆ ਜਾਓ ਉਰੇ।
ਇਹ ਇਹ ਵੀ ਤਾਂ ਮੈਂ ਰਿਸ਼ਤੇਦਾਰ ਹੈ।
ਕਿਹੜਾ
ਇਹ ਉਹ ਨਾਲ ਰਹਿੰਦੇ, ਇਹ ਵੀ ਤਾਂ ਮੈਂ ਰਿਸ਼ਤੇਦਾਰ ਹੈ।
ਰਿਸ਼ਤੇਦਾਰ ਨੇ?
ਹਾਂ।
ਅੱਛਾ, ਨਹੀਂ ਤੁਹਾਡੇ ਮੰਮੀ ਦੀ ਡੈਥ ਕਦੋਂ ਹੋ ਗਈ ਸੀ?
ਮੰਮੀ ਦੀ, ਮੈਂ ਮੰਮੀ ਡੈਥ ਨਹੀਂ ਹੋਈ ਹੈ।
ਹਾਂਜੀ,
ਇਹ ਨਾ ਬਸ ਕੋਈ ਨਜ਼ਰ ਲੱਗੀ ਹੋਈ ਕਿਸੇ ਦੀ।
ਨਜ਼ਰ ਲੱਗ ਗਈ।
ਐਸ ਨਾ ਬਸ ਕੋਈ ਵੀਹ ਬੱਚੇ ਸੀ, ਉਹ ਸੇਵਾ ਬੜੀ ਕੀਤੀ ਜਨਾਨੀ ਦੀ।
ਤੁਹਾਡੇ
मैं यही तो किया है ना, ਇਹਦਾ ਨਹੀਂ ਗੱਲ ਹੈ, ਗਰਮੀ ਟਾਈਮ ਹੈ ਉਹ ਕੋਈ ਜਿੱਥੋਂ ਮਰਜ਼ੀ ਆ ਜਾਓ, ਗਰਮੀ ਟਾਈਮ ਹੈ, ਵਿਚਾਰਾ ਬਾਹਰ ਸੁੱਤਾ ਹੋਇਆ ਹੈ।
ਉਰੇ ਆ ਜਾਓ, ਉਰੇ ਆ ਜਾਓ। ਓਕੇ। ਨਹੀਂ,
ਬਾਰਾਂ ਵੱਜ ਗਏ ਰਾਤ ਦੇ, ਮੈਂ ਸੋ ਗਿਆ, ਮੈਂ ਮਿਸੀ ਜਾਗਦੀ ਹੈ।
ਹੂੰ
ਪਤਾ क्या, ਮਿਸੀ ਗਰਭਵਤੀ ਹੈ।
ਤੁਹਾਡੀ ਵਾਈਫ?
नहीं नहीं, मेरी नहीं है, माँ चाहे मैं माँ बना चाहे ਮੈਂ ਉਹਦਾ ਪੁੱਛੋਗਾ ਨਾ, ਉਹਦਾ ਪੁੱਛੋਗਾ ਨਾ, ਠੱਗ ਨਾ ਠੱਗ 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 ਜੱਗਾ ਮੁੰਡਾ ਹੈ।
ਹਾਂ। ਹੂੰ ਹੂੰ
ਮੈਂ ਨਾ ਮੈਂ ਮੈਂ ਨੰਗਾ ਜੀ ਪੋਤਰਾ ਵਾਂ। ਮੈਂ ਮੈਂ ਨੰਗਾ ਜਿਸ ਦਾ ਮੁੰਡਾ ਵਾਂ।
ਨਹੀਂ, ਤੁਸੀਂ ਜਿਹੜੀ ਮੈਂ ਜੀ
ਮੈਂ ਉਹ ਨੰਗਾ ਜੀ ਦਾ ਪੋਤਰਾ ਵਾਂ।
ਹੂੰ
ਮੈਂ ਉਹ ਭਟਕਦਾ ਆਦਮੀ ਹਾਂ। ਮੈਂ ਉਹਨਾਂ ਮੈਂ ਉਹਨਾਂ ਜੱਗੇ ਨੇ ਪਾਲਿਆ।
ਹੂੰ
ਮੈਂ ਨਾ ਮਰ ਗਿਆ ਜੱਗਾ ਆਦਮੀ।
ਨਹੀਂ, ਮੈਨੂੰ ਇਹ ਦੱਸੋ ਮਨੀ ਵੀਰੇ ਜੀ, ਜੱਗਾ ਮਰ ਗਿਆ?
नहीं नहीं, मैं ये बोलिया जग्गा मर गया है। हाँ, मैं बोला ना focal point, focal point, focal point, focal point factory है ठग दी।
ਹੂੰ
और मेरा जुम्मेवार आदमी है रात दिन।
ਠੀਕ ਆ। ਤੁਸੀਂ ਆਹ ਕਾਹਤੋਂ ਤੋੜਿਆ ਘਰ?
मैं तो कोटा।
ਕਾਹਤੋਂ ਤੋੜਿਆ ਘਰ?
हाँ, ਉਹ ਯਾਰ ਵੇਚ ਲੈਂਗੇ ਇਹ।
ਕਾਹਤੋਂ ਤੋੜਤਾ?
ਇੱਥੇ ਕੀ ਹੈਗਾ ਨਾ ਕੋਈ ਪੈਪ ਨਾ ਲੈਣਾ ਦੇਣਾ। ਇੱਥੇ ਕਿਆ ਪਾਣੀ ਸਿਸਟਮ ਹੈ?
ਨਹੀਂ, ਇੱਟਾਂ ਤੁਸੀਂ ਕੀ
ਇੱਥੇ ਕਿਹੜਾ ਪਾਣੀ ਸਿਸਟਮ ਹੈ? ਕੋਈ ਛੋਟਾ ਮੋਟਾ ਮਕਾਨ ਹੈ, ਸੁਮਨ ਨਾਲ ਗੱਲਬਾਤ ਚੱਲਦੀ ਪਈ ਹੈ।
ਹੂੰ
ਸੁਮਨ ਮਿਸੀ ਜਾ ਉਹਨਾਂ ਨਾਲ ਗੱਲਬਾਤ ਚੱਲਦੀ ਵੀ ਹੈ।
ਹੂੰ
ਕੋਈ ਛੋਟਾ ਮੋਟਾ ਮਕਾਨ ਹੋਗਾ, ਲੈ ਲਵਾਂਗੇ, ਇਹੋ ਜਿਹੀ ਕਿਹੜੀ ਬਾਤ ਹੈ।
ਨਹੀਂ, ਉਹ ਠੀਕ ਆ, ਲੈ ਲਿਓ। ਤੁਸੀਂ ਆਹ ਕਾਹਤੋਂ ਤੋੜਤਾ ਤੁਹਾਨੇ?
ਉਹ ਯਾਰ ਸ਼ੋਰ ਭਾਈ ਯਾਰ ਪਾਣੀ ਨਹੀਂ ਹੈ ਯੋ ਗਵਾਂਢ ਮੇਂ ਕੋਈ ਘਰ ਵੀ ਸਹੀ ਨਾ ਹੋ।
ਨਹੀਂ, ਉਹ ਤੁਸੀਂ ਲੈ ਲਿਓ, ਗਵਾਂਢ ਵਾਲਾ ਘਰ ਤਾਂ ਲੈ ਲਿਓ।
ਯਾਰ ਗਵਾਂਢ ਮੇਂ ਘਰ ਸਹੀ ਨਹੀਂ ਹੈ, ਇੱਦਾਂ ਹੀ ਹੁੰਦਾ ਹੁੰਦਾ ਗਵਾਂਢ ਮੇਂ ਘਰ ਸਹੀ ਨਹੀਂ ਹੈ।
ਨਹੀਂ, ਮੁੰਡੇ ਤਾਂ ਅੱਜ ਕੱਲ੍ਹ ਆਪਦੀ ਕਮਾਈ ਕਰਕੇ ਘਰ ਬਣਾਉਂਦੇ ਨੇ, ਤੁਸੀਂ ਤੋੜਤਾ।
ਓਏ ਉਹ ਕੋਈ ਨਹੀਂ, ਬਣਾ ਲਾਂਗੇ, ਇੱਥੇ ਕਾ ਜ਼ਿਆਦਾ ਪੈਸਾ ਲੱਗਣਾ ਯਾਰ ਸੋਈ ਹੈ।
ਇਹ ਆਹ ਉਰੇ ਰਸੋਈ ਤੀ, ਇਹ ਕਿਉਂ ਤੋੜਤੀ ਤੁਸੀਂ? ਤੁਸੀਂ ਰੋਟੀ ਕਿੱਥੇ ਖਾ ਕੇ ਆਉਂਦੇ ਹੋ?
ਹੂੰ
ਰੋਟੀ ਕਿੱਥੇ ਖਾਂਦੇ ਹੋ?
ਰੋਟੀ ਰੋਟੀ ਮੈਂ ਖਾਂਦਾ ਹੀ ਨਹੀਂ ਮੈਂ ਨਾ ਮੈਂ ਜੋ ਵੇਚਦਾ ਮੈਂ ਉਹ ਉਹ ਖਾ ਲੈਂਦਾ ਉਹਨਾਂ ਬਸ।
ਕੋਈ ਟਿਕਾਣਾ ਨਹੀਂ, ਕੋਈ ਟਿਕਾਣਾ ਨਹੀਂ।
ਜੋ ਮੈਂ ਪੈਸੇ ਵੇਚਦਾ ਨਾ, ਮੈਂ ਖਾ ਲੈਂਦਾ ਉਹਨਾਂ ਵੀਹ ਮੈਂ ਵੀਹ ਤੀਹ ਰੁਪਏ ਖਾ ਲੈਂਦਾ ਨਾ।
ਇਹ ਤਾਂ ਪਰਿਵਾਰ ਦੇ ਜੀਆਂ ਕਰਕੇ ਹੀ ਇਦਾਂ ਹੋਇਆ ਜੀ, ਜਦੋਂ ਮੌਤ ਹੁੰਦੀ ਹੈ ਜੀ।
ਮੈਂ ਜ਼ਿਆਦਾ ਪੈਸੇ ਵਾਲਾ ਨਹੀਂ ਹੈਗਾ। ਮੈਂ ਜ਼ਿਆਦਾ ਪੈਸੇ ਵਾਲਾ ਨਹੀਂ ਹੈਗਾ। ਮੈਂ ਵੀਹ ਤੀਹ ਰੁਪਏ ਖਾ ਲੈਂਦਾ ਨਾ, ਜਿੰਨੇ ਪੈਸੇ ਜਿੰਨਾ ਲੋਹਾ ਵਿਕਦਾ, ਮੋਣੀ ਰੋਟੀ ਖਾ ਲੈਂਦਾ ਉਹਨਾਂ।
ਵੀਹ ਤੀਹ ਰੁਪਏ, ਠੀਕ ਹੈ।
ਮੈਂ ਨਹੀਂ ਕੋਈ ਤੇ ਮੈਂ ਨਹੀਂ ਕੰਮ ਕਰਦਾ ਹੁੰਦਾ।
ਦੇਖੋ ਸੰਗਤ ਜੀ, ਸਾਰਾ ਤੋੜ ਤੋੜ ਕੇ ਵੇਚੀ ਜਾਂਦਾ ਹਨਾ ਜੀ। ਇਹ ਤਾਂ ਇੱਕ ਦਿਨ ਲੈਂਟਰ ਵੀ ਸਿੱਟ ਲੂਗਾ ਨਾ ਜੀ।
ਆਹ ਕੱਲ੍ਹ ਆ ਸਾਰੀ ਆ ਕੰਧ ਨੂੰ ਤੋੜੀ ਕੱਲ੍ਹ ਆ ਕੱਲ੍ਹ।
ਲੈਂਟਰ ਛੱਡੂ ਨਾ, ਚਲਦੀ ਪਈ ਹੈ ਗੱਲ। ਇਹ ਵੀ ਇਹ ਵੀ
ਔਰ ਤੁਸੀਂ ਇਹ
ਚੱਲਦੀ
ਇਹ ਵੀ
ਤੋੜਦਾ
ਪਈ ਆ ਕਹਿੰਦਾ ਜੀ ਗੱਲ
ਇਹ ਵੀ ਗੱਲ
ਵਿੱਚ ਕੰਧ
ਲੈਂਟਰ ਦੀ ਵੀ ਹੈ।
ਚੱਲਦੀ ਪਈ, ਇਹ ਵੀ ਨੀਚੇ ਹੈ। ਇਹ ਉਹ ਚੱਲਦੀ ਪਈ ਹੈ। ਬੜਾ ਸਿਮਟ ਦੇਖਿਆ, ਬੜਾ ਸਿਮਟ ਦੇਖਿਆ।
ਹਾਂਜੀ।
ਇਹ ਸਾਰੀ ਮਦਦ ਉਹਦੀ ਹੈ।
ਨਹੀਂ, ਲੈਂਟਰ ਦੀ ਗੱਲ ਚੱਲ ਰਹੀ ਹੈ
ਇਹ ਸਾਰੀ ਇਹ ਸਾਰੀ ਮਦਦ ਉਹਦੀ। ਹਾਂ, ਚਲਦੀ ਪਈ ਹੈ।
ਵੀ ਲੈਂਟਰ ਤੋੜੋਗੇ?
यहाँ तोड़ेंगे, सब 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 कुछ बेचेंगे।
ਅੱਛਾ, ਇੱਟਾਂ ਵੀ ਵੇਚੋਗੇ?
हाँ, सब कुछ बेचेंगे। ਇਹੋ ਜਿਹੀ ਕੋਈ ਟੈਨਸ਼ਨ ਇਹਨਾਂ ਦੀ ਕੋਈ ਟੈਨਸ਼ਨ ਨਹੀਂ ਹੈ।
ਲੈਂਟਰ 'ਚ ਤਾਂ ਕੁਝ ਨਿਕਲਣਾ ਨਹੀਂ ਆਉਂਦਾ,
ਸਰੀਆ ਨਿਕਲੇਗਾ, ਕੋਈ ਟੈਨਸ਼ਨ ਨਹੀਂ ਹੈ।
ਫਿਰ ਉਹ ਸਰੀਏ ਦਾ ਕੀ ਕਰੋਗੇ?
ਸਰੀਆ ਵਿਕ ਵਿਕੇਗਾ ਵਿਕੇਗਾ ਜਿੰਨਾ ਦਾ ਵਿਕੇਗਾ।
ਫਿਰ ਘਰ ਕਿਵੇਂ ਬਣਾਓਗੇ?
ਘਰ ਦੀ ਕਿਹੜੀ ਬਾਤ ਹੈ, ਜਾਓ ਕੋਈ ਕਿਰਾਏ ਤੇ ਕੋਈ ਰਹੀ, ਇਹੋ ਜਿਹੀ ਕੋਈ ਟੈਨਸ਼ਨ ਹੈ? ਇਹੋ ਜਿਹੀ ਕਿਹੜੀ ਸਿਰ ਦੀ ਲੈਣੀ ਰੋਜ਼ ਦਿਹਾੜੀ ਲੋਕਾਂ ਦੀ।
ਹੂੰ ਹੂੰ
ਬੋਲਾ ਨਾ, ਜੋ ਬਣਾ ਜਾਓ ਆਪਣਾ ਇਕੱਠਾ ਕਰਿਓ, ਜੋ ਵੀ ਇਕੱਠਾ ਹੁੰਦਾ ਜਾਓ ਆਪਣਾ ਕਿਰਾਏ ਤੇ ਰਹੀਓ ਜਾ ਕੇ।
ਹਾਂ ਨਾ, ਠੀਕ ਆ।
ਤੇ ਕਿਸੇ ਕੋਲ ਤਾਂ ਦਿਮਾਗ ਹੋ ਸਾਰੀ ਦੁਨੀਆ ਤੋਂ ਉਹ ਤਾਂ।
ਇਹ ਮਾਂ ਬਾਪਾਂ ਦੀ ਮੌਤ ਤੋਂ ਬਾਅਦ ਹੀ ਹੋਇਆ ਸੰਗਤ ਜੀ ਇਦਾਂ।
ਔਰ ਮੈਂ ਮੌਤ ਨਹੀਂ ਹੈ, ਉਹ ਠੱਗਦਾ ਪਿਓ ਹੈ।
ਕਿੰਨੀ ਵੀਡੀਓ ਸਾਡੇ ਕੋਲੇ ਆਉਂਦੀਆਂ ਨੇ ਜੀ। ਕੌਣ ਠੱਗਦਾ?
ਇਹ ਉਹ ਜੱਗਾ ਮਰਿਆ ਨਾ, ਇਹ ਵਿਚਾਰਾ ਠੱਗਦਾ ਪਿਓ ਹੈ।
ਹਾਂ, ਇਹ ਕਿਹਨੂੰ ਕਹਿੰਦਾ ਜੀ?
ਇਹ ਉਹ ਠੱਗਦਾ ਪਿਓ ਹੈ, ਪਤਾ ਨਹੀਂ ਕਿਹੜੇ ਜਨਮ ਦਾ ਵਿਚਾਰਾ ਹੈ।
ਕਿਹੜਾ?
ਪਤਾ ਨਹੀਂ ਵਿਚਾਰਾ ਕਿਹੜੇ ਜਨਮ ਦਾ ਗਿਆ ਹੈ ਵਿਚਾਰਾ।
ਅੱਛਾ।
ਉਹ ਵਿਚਾਰਾ ਮੁੰਡਾ ਹੈ ਉਹਦਾ ਠੱਗਦਾ।
ਹਾਂ
ਠੱਗਦਾ ਮੁੰਡਾ ਹੈ ਜੱਗਾ, ਪਤਾ ਨਹੀਂ ਵਿਚਾਰਾ ਕਿਹੜੇ ਜਨਮ ਦਾ ਗਿਆ ਹੋਇਆ।
ਹਾਂ ਨਾ, ਠੀਕ ਹੈ।
ਠੀਕ ਹੈ ਨਾ।
ਆ ਕੱਪੜੇ ਨੇ ਹੁਣ ਪਾਏ ਨੇ ਜੀ ਫਿਰ?
ਹਾਂਜੀ ਹਾਂਜੀ।
ਅੱਛਾ ਜੀ।
ਉਹਨੇ ਪਾਇਆ।
ਵਾਹਿਗੁਰੂ।
ਚਲ ਆ ਜਾ ਮਨੀ ਵੀਰੇ, ਅੱਜ ਬਾਹਰ ਖੜਦੇ ਆ।
ਮੈਂ ਤਾਂ ਠੱਗ ਮੇਰਾ ਜ਼ਿੰਮੇਵਾਰ ਆਦਮੀ ਹੈ ਜੋ ਮੈਂ ਪਤਾ ਨਹੀਂ ਹੈ, ਠੱਗ ਮੇਰਾ ਜ਼ਿੰਮੇਵਾਰ ਆਦਮੀ।
ਹਾਂ ਕੋਈ ਨਾ ਮਨੀ ਸਿਆਣਾ ਮੁੰਡਾ ਜੀ। ਔਰ ਤੁਸੀਂ ਦੇਖਿਆ ਸੰਗਤ ਜੀ, ਔਰ ਇਹ ਨਾ ਜੀ ਮੌਤ ਦੇ ਕਾਰਨ ਹੁੰਦਾ ਹੁੰਦਾ ਘਰ ਦੇ ਵਿੱਚ। ਜਿੱਡਾ ਕੁ ਸਾਡਾ ਐਕਸਪੀਰੀਅੰਸ ਆ ਜੀ, ਸਾਨੂੰ ਸੰਗਤ ਨੌਜਵਾਨ ਘਰਾਂ ਦੇ ਵਿੱਚੋਂ ਵੀਡੀਓ ਫੁਟੇਜ ਭੇਜਦੇ ਨੇ, ਜਾਂ ਜਦੋਂ ਦੇ ਅਸੀਂ ਸੇਵਾ ਕਰਨ ਲੱਗੇ ਹਾਂ ਜੀ, ਸਾਡਾ ਐਕਸਪੀਰੀਅੰਸ ਵਧੀ ਜਾ ਰਿਹਾ। ਇਹ ਘਰ ਦੇ ਵਿੱਚ ਜ਼ਿਆਦਾਤਰ ਨਾ ਜੀ ਮੌਤ ਦੇ ਕਾਰਨ ਇਹ ਚੀਜ਼ਾਂ ਹੁੰਦੀਆਂ ਨੇ। ਜਦੋਂ ਘਰ ਦਾ ਇੱਕ ਜੀ ਜਾਂਦਾ ਤਾਂ ਐਸੇ ਹਾਲਾਤ ਬਣਦੇ ਨੇ ਵੀ ਜਿਹੜਾ ਪੁੱਤ ਹੁੰਦਾ ਉਹਦੇ ਆਹ ਹਾਲਾਤ ਹੋ ਜਾਂਦੇ ਨੇ। ਕਈ ਵਾਰੀ ਪੁੱਤਾਂ ਦੀ ਮੌਤ ਕਰਕੇ ਮਾਂ-ਬਾਪ ਮੈਂਟਲੀ ਹੋ ਜਾਂਦੇ ਨੇ। ਇੱਥੇ ਕੀ ਹੈ ਜੀ, ਇੱਕ ਭਰਾ ਇੱਕ ਭੈਣ ਦੀ ਮੌਤ ਹੁੰਦੀ ਹੈ, ਇੱਕ ਬਾਪ ਦੀ। ਬਾਪ ਦੱਸਿਆ ਵੀਰ ਉਹਨਾਂ ਨੇ ਪ੍ਰਾਪਰਟੀ ਡੀਲਰ ਸੀਗਾ। ਇਹ ਵਧੀਆ ਜਿਹੜਾ ਦੋ ਤਿੰਨ ਕਮਰੇ ਬਣੇ ਹੋਏ ਨੇ, ਵਧੀਆ ਆਪਦੇ ਰੁਜ਼ਗਾਰੇ ਰੁਜ਼ਗਾਰ ਜੋਗਾ ਬੜਾ ਵਧੀਆ ਘਰ ਬਣਿਆ ਵਾ ਜੀ। ਪਰ ਇਸ ਵੀਰ ਨੇ ਪਰੇਸ਼ਾਨ ਹੋ ਕੇ ਸਾਰਾ ਤੋੜਤਾ। ਅਗਲਾ ਜਿਹੜਾ ਜੀਵਨ ਹੁਣ ਆਪਾਂ ਇਲਾਜ ਸ਼ੁਰੂ ਕਰਨਾ ਇਹਨਾਂ ਦਾ, ਇਹਨਾਂ ਨੂੰ ਪਟਿਆਲੇ ਲਚਕਾਣੀ ਪਿੰਡ ਲੈ ਕੇ ਚੱਲਾਂਗੇ ਜੀ, ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ। ਉਹਨਾਂ ਨੇ ਦੱਸਿਆ ਵੀ ਜਿਹੜੀ ਇਹਨਾਂ ਦੀ ਮਾਤਾ ਉਹ ਘਰ ਤੋਂ ਚਲੀ ਗਈ ਸੀ, ਤਾਂ ਅਨਮੋਲ ਨੇ ਅਨਮੋਲ ਨੇ ਕਿਸੇ ਸੰਸਥਾ ਨੂੰ ਕਿਹਾ, ਫਿਰ ਉਹਨਾਂ ਨੇ ਸ਼ਾਇਦ ਇਹਨਾਂ ਦੀ ਮਾਤਾ ਜੀ ਨੂੰ ਆਪਣੇ ਕੋਲੇ ਰੱਖਿਆ ਵਾ ਕਿਸੇ ਆਸ਼ਰਮ ਵਾਲਿਆਂ ਨੇ। ਉਹ ਆਪਾਂ ਅਨਮੋਲ ਵੀਰ ਨਾਲ ਵੀ ਗੱਲ ਕਰਾਂਗੇ ਤੇ ਹੁਣੇ ਜਾਂਦੇ ਜਾਂਦੇ ਉਹਨੂੰ ਫੋਨ ਲਾ ਲਾਂਗੇ ਵੀਰ ਨੂੰ, ਉਹਨੂੰ ਪੁੱਛਾਂਗੇ ਵੀ ਇਹਨਾਂ ਦੇ ਮਾਤਾ ਜੀ ਕਿੱਥੇ ਨੇ, ਤਾਂ ਜੋ ਸਾਨੂੰ ਪੂਰੀ ਜਿਹੜੀ ਜਾਣਕਾਰੀ ਮਿਲ ਸਕੇ ਵੀ ਇਹ ਕਿਉਂ ਕਿਉਂ ਬਿਮਾਰ ਹੋਇਆ। ਕਿਉਂਕਿ ਜ਼ਿਆਦਾਤਰ ਤਾਂ ਵੀਰ ਅੱਜ ਕੱਲ੍ਹ ਮਾਨਸਿਕ ਪਰੇਸ਼ਾਨ ਨੇ ਸੰਗਤ ਜੀ, ਕਿਉਂਕਿ ਮੰਦਬੁੱਧੀ ਔਰ ਪਿੰਗਲੇ ਜਿਹੜੇ ਇਨਸਾਨਾਂ ਦੀ ਗਿਣਤੀ ਅੱਜ ਘੱਟ ਆ, ਜਿਹੜੇ ਜਨਮ ਤੋਂ ਇਸ ਰੂਪ 'ਚ ਜਨਮ ਜਿਹੜਾ ਹੋ ਜਾਂਦਾ, ਔਰ ਜਿਹੜੇ ਮਾਨਸਿਕ ਪਰੇਸ਼ਾਨ ਨੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਅੱਜ ਕੱਲ੍ਹ, ਕਿਉਂਕਿ ਕੋਈ ਨਾ ਕੋਈ ਘਰ ਦੇ ਵਿੱਚ ਘਟਨਾ ਵਾਪਰਦੀ ਆ। ਸਾਡੇ ਨੌਜਵਾਨਾਂ ਦਾ ਛੋਟਾ ਦਿਮਾਗ, ਉਹ ਕੋਈ ਨਾ ਕੋਈ ਵਜਨ ਐਸਾ ਲੈ ਜਾਂਦੇ ਨੇ, ਜਿਵੇਂ ਕਈ ਵਾਰੀ ਪ੍ਰਾਪਰਟੀ ਦਾ, ਜ਼ਿਆਦਾਤਰ ਜੀਵਨ ਸਾਥੀਆਂ ਦਾ। ਬੰਦਾ ਕਹਿੰਦਾ ਮੇਰੀ ਜੀਵਨ ਸਾਥੀ, ਜਾਂ ਹੋ ਸਕਦਾ ਇਹਨੇ ਵੀ ਵੀਰ ਨੇ ਵਿਆਹ ਦੀ ਟੈਨਸ਼ਨ ਲੈਤੀ ਹੋਵੇ, ਮੇਰਾ ਵਿਆਹ ਨਹੀਂ ਹੁੰਦਾ। ਇਹ ਬਹੁਤ ਘਰਾਂ ਦੀ ਕਹਾਣੀ ਆ ਸੰਗਤ ਜੀ, ਬਹੁਤ ਵੀਰ ਵਿਆਹ ਦੀ ਟੈਨਸ਼ਨ ਲੈ ਜਾਂਦੇ ਨੇ ਵੀ ਸਾਡਾ ਵਿਆਹ ਨਹੀਂ ਹੁੰਦਾ ਜਾਂ ਸਾਡੀ ਵਾਈਫ ਨੇ ਸਾਨੂੰ ਛੱਡਤਾ। ਇੱਦਾਂ ਮਤਲਬ ਇਹ ਜਿਹੜੇ ਇਸ ਹਾਲਾਤਾਂ ਦੇ ਵਿੱਚ ਪਹੁੰਚ ਜਾਂਦੇ ਨੇ। ਪਰ ਕੋਈ ਵੀ ਨੋਰਮਲ ਇਨਸਾਨ ਆਪਦਾ ਘਰ ਨਹੀਂ ਤੋੜੂਗਾ। ਘਰ ਤਾਂ ਇਨਸਾਨ ਆਪਣੀ ਕਿਰਤ ਕਰਕੇ ਘਰ ਤਾਂ ਬਣਾਉਂਦਾ, ਸਾਰੀ ਜ਼ਿੰਦਗੀ ਬੰਦਾ ਇੱਕ ਇੱਕ ਇੱਟ ਜੋੜਦਾ ਜਾਂਦਾ, ਔਰ ਮਨੀ ਵਰਗੇ ਵੀਰ ਮਾਨਸਿਕ ਪਰੇਸ਼ਾਨ ਹੋ ਕੇ ਇੱਦਾਂ ਖੰਡਰ ਬਣਾ ਦਿੰਦੇ ਨੇ ਘਰਾਂ ਨੂੰ। ਪਤਾ ਨਹੀਂ ਕਿੰਨੀਆਂ ਕੁ ਰੀਝਾਂ ਨਾਲ ਇਹਨਾਂ ਦੇ ਪਿਤਾ ਜੀ ਨੇ ਇਸ ਘਰ ਨੂੰ ਬਣਾਇਆ ਹੋਊਗਾ ਵੀ ਪੁੱਤ ਦਾ ਵਿਆਹ ਕਰਾਂਗੇ।
ਚਾਹੀਦੀ ਸੇਵਾ
ਇੱਕ ਪੁੱਤ ਦੀ ਮੌਤ ਹੋ ਗਈ, ਫਿਰ ਧੀ ਦਾ ਵਿਆਹ ਕਰਨ ਦੀ, ਫਿਰ ਧੀ ਦੀ ਮੌਤ ਹੋ ਗਈ, ਤੇ ਤੀਜਾ ਪੁੱਤ ਆ ਜਿਹੜਾ ਉਹ ਅੱਜ ਆਹ ਹਾਲਾਤਾਂ ਦੇ ਵਿੱਚ ਫਿਰਦਾ। ਉਹ ਮਹੱਲਾ ਨਿਵਾਸੀਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਤਲਾਹ ਦਿੱਤੀ ਆ ਜੀ।
ਗੱਲ ਕਰਦਾ ਹੁੰਦਾ
ਨਿਆਲੇ ਦੇਖ ਲੈ ਵੀਰ ਦੇ ਕੈਸੇ ਹਾਲਾਤ ਹੋ ਗਏ ਵੀਰੇ। ਹੈਂ ਨਿਆਲਸੂ, ਹੈਂ ਆ ਜਾ ਮਨੀ, ਬਾਹਰ ਖੜਦੇ ਆ ਵੀਰੇ, ਆ ਜਾਓ, ਆ ਜਾ ਆ ਜਾ ਆ ਜਾ ਆ ਜਾ ਵੀਰੇ, ਹਾਂ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਜੋ ਗੱਲ ਕਰਦਾ ਹੁੰਦਾ, ਕਹਿੰਦਾ ਕੁੰਦਾ ਕੁਛ ਨਹੀਂ, ਗੱਲ ਕਰਦਾ ਹੁੰਦਾ ਕਹਿੰਦਾ ਮੈਂ ਕਿਹਾ ਕਹਿੰਦਾ ਹੁੰਦਾ ਨਾ, ਫਿਰ ਉਹਨੂੰ ਪਤਾ ਫਿਰ ਗੱਲ ਵੀ ਕੋਈ ਨਹੀਂ ਮੇਰੇ ਕੋਲ ਕਰਦਾ ਹੁੰਦਾ, ਕਹਿੰਦਾ ਕੁੰਦਾ ਕੁਛ ਨਹੀਂ।
ਹੋਰ ਮਨੀ ਵੀਰੇ ਠੀਕ ਆ?
ਠੀਕ ਹੈ,
ਇਹ ਇੱਟ ਤੇਰੀ ਫਿਰ ਕਿੰਨੇ ਰੁਪਏ ਦੀ ਵਿਕ ਜਾਂਦੀ ਹੈ ਵੀਰੇ ਇੱਕ?
ये बिक जाओ जिन्ने बिक जाओ, हम ये बेच लेंगे, ये बराई नु बेच लेंगे, ये बराई ने गल करना बेच लेंगे, जो भी है
ਨਹੀਂ ਫਿਰ ਵੀ ਕਿੱਥੇ ਵੇਚ ਕੇ ਆਉਣਾ ਹੁੰਦਾ ਵੀਰੇ? ਹੈਂ ਕਿੱਥੇ ਵੇਚ ਕੇ ਆਉਣਾ ਹੁੰਦਾ ਵੀਰੇ?
बेच लेंगे, बराई ने बेच लेंगे,
ਅੱਛਾ ਠੀਕ ਹੈ ਵੀਰੇ, ਠੀਕ ਹੈ ਠੀਕ ਹੈ ਵੀਰੇ, ਠੀਕ ਹੈ।
बेच लेंगे। ਇਹ ਤਾਂ ਰੋਜ਼ ਜਾਂਦਾ ਬਰਾਜ, ਕੋਈ ਜੀ ਕਿਹੜੀ ਗੱਲ ਹੈ।
ਹੂੰ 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 ਬਾਈ ਸਾਨੂੰ ਇਤਲਾਹ ਕਿਹਨਾਂ ਨੇ ਦਿੱਤੀ ਸੀ ਜੀ? ਆਪ ਜੀ ਨੇ ਦਿੱਤੀ? ਠੀਕ ਹੈ, ਠੀਕ ਹੈ ਜੀ। ਉਹ ਮਤਾ ਇੱਕ ਤਾਂ ਦੇ ਦਿਓ ਜੀ। ਤੇ ਇਹਨਾਂ ਦਾ ਕੋਈ ਹੋਰ ਮਾਤਾ ਨਾਲ ਤਾਂ ਚਲੋ ਅਸੀਂ ਅਨਮੋਲ ਨਾਲ ਗੱਲ ਕਰ ਲੈਂਦੇ ਹਾਂ ਹਨਾ ਜੀ। ਮਾਤਾ ਦਾ ਕੋਈ ਹੋਰ ਰਿਸ਼ਤੇਦਾਰ ਇਹਨਾਂ ਦਾ ਜੀ?
ਕੋਈ ਵੀ ਨਹੀਂ, ਅੱਜ ਤੱਕ ਕੋਈ ਵੀ ਨਹੀਂ
कोई नहीं है,
ਕਿਸੇ ਦਾ ਐਡਰੈਸ ਪਤਾ
ਆਇਆ,
आज तक कोई आया ही नहीं है,
ਰਿਸ਼ਤੇਦਾਰੀ ਹੈ ਇਹ ਬਸੜੀ ਵਾਲੇ
ਅੱਜ ਤੱਕ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਹੈਗਾ।
ਰਿਸ਼ਤੇਦਾਰੀ ਹੈ, ਕਿੱਥੋਂ ਆਈ ਹੈ
आज तक कोई नहीं आया है।
ਕਿਹਨਾਂ ਨਾਲ ਰਿਸ਼ਤੇਦਾਰੀ ਵੀਰੇ
ਯਾਰ? ਰਿਸ਼ਤੇਦਾਰੀ ਹੈ, ਕਿੱਥੋਂ ਆਈ ਹੈ ਯਾਰ?
ਹੈਗੀ ਬੇਬੇ ਜੀ?
ਰਿਸ਼ਤੇਦਾਰੀ ਜੱਗੇ ਦੀ ਇਹ ਕਿੱਥੋਂ ਆਈ ਹੈ?
ਕੋਈ ਰਿਸ਼ਤੇਦਾਰੀ ਹੈ ਜੀ ਆਪਣੀ?
और नहीं,
ਇਹ ਇਹ ਰਿਸ਼ਤੇਦਾਰੀ ਹੈ ਯਾਰ, ਰਿਸ਼ਤੇਦਾਰ ਅੱਜ ਮੁੱਕਰ ਆ ਭਈਆ, ਗੱਲ ਪਤਾ ਕੀ ਹੁੰਦੀ ਹੈ?
ਅੱਛਾ, ਹੈ
ਇਹ ਕਿਸੇ ਨੇ ਦੇ ਖਾ ਲੈਣਾ, ਅੱਜ ਮੁੱਕਰਨਾ ਮੁੱਕਰ ਜਾਓ, ਉਹ ਬਾਤ ਅਲੱਗ ਹੈ, ਠੀਕ ਹੈ ਨਾ?
ਹਾਂ ਹਾਂ।
ਇਹਦੇ ਲੈ ਕੇ ਨਾ ਇਹ ਜਾਨਵਰ ਵਾਲਾ ਕੰਮ ਹੈ ਤੇ ਇਹਦੇ ਜਾਨਵਰ ਵਾਲੇ ਕੰਮ ਹੈ, ਯਾਨੀ ਤੇ ਜਾਨਵਰ ਵਾਲੇ ਇਹ ਇਹਦਾ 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 ਇਨਸਾਨ ਵਾਲਾ ਕੰਮ ਨਹੀਂ ਹੈ।
ਤੁਹਾਡੇ ਨਾਲ ਗੁੱਸਾ ਕਰਦਾ ਜੀ ਕੋਈ?
ਇਹਦਾ ਇਹਦਾ ਇਹ ਇਹਦਾ ਕੋਈ ਇਹਦਾ ਕੋਈ ਇਨਸਾਨ ਵਾਲਾ ਕੰਮ ਨਹੀਂ ਹੈਗਾ, ਇਹਦਾ ਜਾਨਵਰ ਵਾਲਾ ਕੰਮ ਹੈਗਾ।
ਅੱਛਾ, ਨਹੀਂ ਉਹ ਕਹਿੰਦੇ ਰਿਸ਼ਤੇਦਾਰ ਨਹੀਂ ਹੈਗੇ ਅਸੀਂ।
ਇਹ ਰਿਸ਼ਤੇਦਾਰ ਹੈ, ਜਾਨਵਰ ਵਾਲਾ ਕੰਮ ਹੈ ਬਸ ਖਾਲੀ। ਇਹ ਰਿਸ਼ਤੇਦਾਰ ਹੈ ਬਾ, ਇਹ ਬਕਵਾਸ ਕਰਦਾ ਕੋਈ ਕਿਸੇ ਨਾਲ?
ਹੈਂ?
ਇਹ ਬਕਵਾਸ ਕਰਦਾ ਪਹਿਲੇ ਗੱਲ ਤਾਂ ਕਰ ਯਾਰ।
ਨਹੀਂ ਉਹ ਰਿਸ਼ਤੇਦਾਰ ਨਹੀਂ ਹੈਗੇ, ਉਹ ਤਾਂ ਤੁਹਾਨੂੰ ਰੋਕਦੇ ਨੇ ਵੀ ਤੁਸੀਂ ਘਰ ਨਾ ਤੋੜੋ।
ਰਿਸ਼ਤੇਦਾਰ ਯਾਰ, ਯਾਰ ਬਕਵਾਸ ਕਰਦਾ ਕੋਈ? ਯਾਰ ਬਕਵਾਸ ਕਰਦਾ। ਦੁਨੀਆ ਦਾ ਕਿਹੜਾ ਪੈਸਾ ਖਾਦਾ ਨਹੀਂ ਹੈ? ਦੁਨੀਆ ਦੀ ਕਿਹੜੀ ਚੀਜ਼ ਦਾ ਪੈਸਾ ਖਾਦਾ ਨਹੀਂ ਹੈ?
ਹਾਂ
ਕਿਹੜਾ ਪੈਸਾ, ਕਿਹੜੀ ਕਿਹੜੀ ਚੀਜ਼ ਹੈ ਦੁਨੀਆ ਦਾ ਪੈਸਾ ਖਾਦਾ ਨਹੀਂ ਹੈ?
ਹਾਂ।
ਬਕਵਾਸ ਕਰਦਾ ਯਾਰ, ਬਕਵਾਸ ਕਰਦਾ ਯਾਰ। ਆਪਣੀ ਸੇਵਾ ਕਰਵਾ ਲਵੇ ਕੋਈ ਥਾਣੇਦਾਰ ਕੋ।
ਤੁਸੀਂ ਕਿਹੜੀ ਦੁਕਾਨ ਤੇ ਨੌਕਰੀ ਕਰਦੇ ਸੀ?
ਇਹ ਮੈਂ ਤਾਂ ਕੋਡਾ ਘੁੰਮਣ ਸਿੰਘ ਦੀ ਫੈਕਟਰੀ ਕੰਮ ਕਰਦਾ ਵਾਂ।
ਫੈਕਟਰੀ 'ਚ। ਆਜੋ ਚੱਲੀਏ ਆਪਾਂ ਉੱਥੇ ਲਵਾਈਏ ਤੁਹਾਨੂੰ ਕੰਮ ਤੇ।
ਹਾਂ, ਮੈਂ ਤਾਂ ਮੈਂ ਤਾਂ ਉੱਥੇ ਕੰਮ ਮੈਂ ਤਾਂ ਉੱਥੇ ਕੰਮ ਕਰਦਾ ਸੀ।
ਆਜੋ ਆਜੋ ਚੱਲੀਏ, ਆਜੋ ਵੀਰੇ। ਪਹਿਲਾਂ ਕਹਿੰਦੇ ਕਾਬੂ ਨਹੀਂ ਆ ਰਿਹਾ ਸੀ, ਆ ਦੇਖੋ ਆਰਾਮ ਨਾਲ ਖੜਾ ਜੀ ਹੁਣ।
ਕਾਬੂ ਕਾਬੂ ਦੀ ਬਾਣੀ ਹੈ।
ਹੋਰ ਖੜ ਜਾਓ ਇੱਕ ਮਿੰਟ ਮਨੀ।
ਇਹ ਸਮੇਂ ਦਾ ਹੁੰਦਾ ਇਹ ਭਾਈ, ਇਹ ਸਮੇਂ ਦਾ ਹੁੰਦਾ ਕੋਈ ਸੇਵਾ ਕਰਨੀ ਹੈ ਕਾਲੇ ਇਹ ਸੇਵਾ
ਅੱਛਾ, ਤੇ ਵੀਰੇ ਮਤਲਬ ਕੋਈ ਹੋਰ ਕਈ ਵਾਰੀ ਰਿਸ਼ਤੇਦਾਰ ਕੋਈ ਭੈਣ ਭਰਾ ਹੁੰਦਾ ਟੱਚ 'ਚ
ਕੋਈ ਨਹੀਂ
कोई है ही नहीं
ਕਰਨੀ ਹੈ।
ਕੋਈ ਨਹੀਂ ਹੈਗਾ ਜੀ।
ਕਿੱਥੇ ਨੇ? ਅਸੀਂ ਆਪ ਪਰਿਵਾਰ ਲੱਭ ਲਾਂਗੇ। ਕੋਈ
ਪਤਾ ਹੀ ਨਹੀਂ ਜੀ,
भाई साहब, कोई नहीं है इसका।
ਇਹਦਾ
ਕੁਛ ਪਤਾ ਹੀ ਨਹੀਂ
कभी आया ही नहीं है।
ਨਹੀਂ ਆਇਆ ਤਾਂ ਨਹੀਂ ਹੈਗਾ।
ਅੱਜ ਤੱਕਰ।
आज दस साल से हम लोग हैं, कोई आज तक मिलने जुलने कोई नहीं आया।
ਅੱਜ ਤੱਕਰ ਦਸ ਪੰਦਰਾਂ ਸਾਲ ਹੋ ਗਏ, ਕੋਈ ਨਹੀਂ ਆਇਆ।
ਨਹੀਂ ਉਹ ਠੀਕ ਆ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਵੀ ਨਹੀਂ ਆਇਆ।
ਹੂੰ।
ਕਈ ਵਾਰੀ ਕੋਈ ਸੁਰਾਖ ਐਸਾ ਮਿਲ ਜਾਂਦਾ ਵੀ ਇਹਨਾਂ ਦੀ ਭੂਆ ਭਾਈ ਫਲਾਣੇ ਪਿੰਡ ਆ ਜਾਂ ਨਾਨਕੇ।
नहीं नहीं, कोई आज दस साल में हम लोग कोई नहीं जानते, जो कि
ਨਹੀਂ ਨਹੀਂ ਨਹੀਂ, ਕੋਈ
ਕੋਈ ਨਹੀਂ ਹੈ ਜੀ,
मेरे सामने है।
ਰਿਸ਼ਤੇਦਾਰ ਨਹੀਂ ਆਇਆ ਅੱਜ ਤੱਕ।
ਓਕੇ,
दस साल में कोई नहीं आया।
ਉਹ ਕੋਈ ਦਾ
ਕੋਈ ਨਹੀਂ ਹੈ ਜੀ।
ਕਦੇ ਕੋਈ ਨਹੀਂ ਦੇਖਿਆ ਜੀ
ਨਾ ਜੀ ਨਾ।
ਭੂਆ?
नहीं, एक बार वो तो आई थी तो पूछ के रजिस्ट्री के बारे में पूछ पूछ के चली गई।
ਹੈ ਜੀ
उसके बाद दोबारा नहीं, एक बार फिर हाँ पूछ के फिर चली गई।
ਰਜਿਸਟਰੀ ਬਾਰੇ ਜੀ,
हम लोग बोले रुक जाओ।
ਵੀ ਘਰ ਦੀ ਰਜਿਸਟਰੀ, ਉਹਨਾਂ ਨੂੰ ਘਰ ਪਿਆਰਾ ਹੋਊ
हाँ,
वो घर प्यारा हुआ, रिश्तेदारी
ਜ਼ਿਆਦਾਤਰ ਹੈ ਜੀ।
उसकी माँ उस टाइम माँ थी उसकी, तब भी आई थी।
नहीं, रिश्तेदारी
ਅੱਛਾ ਮੰਮੀ,
हाँ, उसकी माँ थी,
प्यारा नहीं हुआ, घर प्यारा था इसका।
ਹੋ ਸਕਦਾ ਉਹਨਾਂ ਨੇ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜੀ।
क्योंकि हम लोग नहीं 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 नहीं
ਨਾ ਜੀ,
नहीं नहीं नहीं,
ਅੱਛਾ,
रजिस्ट्री
ਕਿਸੇ ਨੇ
ਕੋਈ
सब नहीं।
ਕੁਛ ਨਹੀਂ
पूछा,
ਕਿਸੇ ਨੇ ਨਹੀਂ ਕੀਤਾ ਜੀ ਕੁਛ ਨਹੀਂ।
ਕੀਤਾ।
रजिस्ट्री के बारे में पूछा, उसको इसका हाल समाचार लिया, बस चला गया।
ਇਹ ਮਹੱਲੇ 'ਚ ਹੀ ਇਹਦੀ ਮਾਂ ਨੂੰ ਵੀ ਰੋਟੀ ਮਹੱਲੇ 'ਚੋਂ ਹੀ ਦਿੰਦੇ ਰਹੇ ਸਾਰੇ, ਅਤੇ ਇਹਨੂੰ ਵੀ ਬਸ ਇੱਦਾਂ ਹੀ ਚੱਲੀ ਗਿਆ।
ਆ ਤੁਸੀਂ ਦੇਖ ਰਹੇ ਹੋ ਸੰਗਤ ਜੀ, ਉਹ ਕਹਿੰਦੇ ਵੀ ਭੂਆ ਜੀ ਆਈ ਸੀ ਵੀ ਰਜਿਸਟਰੀ ਪੁੱਛ ਕੇ ਚਲੀ ਗਈ ਜੀ ਉਹਨਾਂ ਨੂੰ।
ਹੂੰ। ਇਹਦੀ ਰਜਿਸਟਰੀ ਵੀ ਪਤਾ ਨਹੀਂ ਕਿੱਥੇ ਆ। ਇਹ ਕਦੇ ਕਿਸੇ ਨੂੰ ਰਜਿਸਟਰੀ ਦਿਖਾਉਂਦੇ ਸੀ, ਕਦੇ ਕਿਸੇ ਨੂੰ ਰਜਿਸਟਰੀ ਦਿਖਾਉਂਦਾ ਸੀ ਇਹ ਆਪ ਖੁਦ।
ਜੀ ਜੀ
ਹੂੰ।
हो गया हो गया।
ਓਕੇ। ਔਰ ਸੰਗਤ ਜੀ ਤੁਸੀਂ ਦੇਖਿਆ ਐਸੇ ਬਿੱਕਰ ਸਿੰਘ ਕਰਵਾ ਲਓ ਮਾੜਾ ਲਵੇ ਖੜ ਕੇ ਸਾਰੇ ਵੀਰਾਂ ਦੇ ਨਾ, ਜਿਨ੍ਹਾਂ ਦੇ ਨਹੀਂ ਵੀ ਲਿਖੇ ਪਏ ਉਹਨਾਂ ਦੇ ਵੀ ਨਾਮ ਲਿਖਾ ਕੇ ਫੋਨ ਨੰਬਰ ਲਿਖਾ ਲਓ, ਸੁਨੇਹਾ ਦੇਣਾ ਪੈ ਜਾਂਦਾ ਕਈ ਵਾਰੀ। ਔਰ ਸੰਗਤ ਜੀ, ਤੁਸੀਂ ਦੇਖਿਆ ਵੀ ਉਹ ਵੀਰ ਉਹਨਾਂ ਨੇ ਦੱਸਿਆ ਵੀ ਭੂਆ ਰਜਿਸਟਰੀ, ਕਿਉਂਕਿ ਨਾ ਜੀ ਜ਼ਿਆਦਾਤਰ ਇਦਾਂ ਦੇ ਘਰਾਂ ਦੇ ਵਿੱਚ ਇਹੀ ਹੁੰਦਾ ਜੀ। ਦੇਖੋ, ਸੰਸਥਾਵਾਂ ਨੇ ਤਾਂ ਕੀ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਨੇ ਹਨਾ, ਘਰ ਕਈ ਵਾਰੀ ਹੋ ਜਾਂਦਾ ਵੀ ਸਾਡਾ ਤਾਂ ਕਾਰਜ ਹੀ ਸੇਵਾ ਦਾ, ਪਰ ਕਿਤੇ ਨਾ ਕਿਤੇ ਸਾਡਾ ਤੁਹਾਨੂੰ ਜਗਾਉਣਾ ਫਰਜ਼ ਬਣਦਾ ਵੀ ਜਦੋਂ ਕੋਈ ਐਸੀ ਬਿਪਤਾ 'ਚ ਐਸਾ ਨੌਜਵਾਨ ਕੋਈ ਜਾਂਦਾ, ਉੱਥੇ ਰਿਸ਼ਤੇਦਾਰਾਂ ਦਾ ਪਹਿਲ ਦੇ ਆਧਾਰ ਤੇ ਮਤਲਬ ਫਰਜ਼ ਬਣਦਾ ਵੀ ਅਸੀਂ ਆਪਣੇ ਬੱਚੇ ਨਾਲ ਖੜੀਏ। ਜਦੋਂ ਮਾਤਾ, ਤੁਸੀਂ ਦੇਖੋ, ਮਾਂ ਵੀ ਬਿਨਾਂ ਕੱਪੜਿਆਂ ਤੋਂ ਕਿਸੇ ਜਗ੍ਹਾ ਤੇ ਬਾਜ਼ਾਰ 'ਚ ਬੈਠੀ ਹੈ ਤੇ ਤਾਂ ਮਤਲਬ ਮੈਂਟਲੀ ਅਪਸੈਟ ਆ। ਮਾਂ ਤੇ ਪੁੱਤ ਦੇ ਆਹ ਹਾਲਾਤ ਹੋ ਗਏ, ਰਿਸ਼ਤੇਦਾਰ ਕਿੱਥੇ ਨੇ? ਕਿੱਥੇ ਨੇ ਉਹ ਮਾਮੇ, ਚਾਚੇ, ਭੂਆ, ਫੁੱਫੜ, ਤਾਏ, ਜਿਨ੍ਹਾਂ ਨੇ ਕਿਸੇ ਟਾਈਮ ਮਨੀ ਦੀ ਮਾਤਾ ਦੇ ਵਿਆਹ 'ਚ ਸ਼ਾਂਪਾਂ ਵੀ ਪਵਾਈਆਂ ਹੋਣੀਆਂ, ਮਨੀ ਦੇ ਡੈਡੀ ਦੇ ਵਿਆਹ 'ਚ ਕੰਬਲ ਵੀ ਲੈਤੇ ਹੋਣੇ, ਮਨੀ ਦੇ ਡੈਡੀ ਦੇ ਵਿਆਹ ਦੇ ਵਿੱਚ ਪ੍ਰਸ਼ਾਦਾ ਵੀ ਛਕਿਆ ਹੋਣਾ, ਕਿੰਨੇ ਹੀ ਬੰਦੇ ਆਏ ਹੋਣੇ ਜੀ, ਪਰ ਉਹ ਅੱਜ ਕਿੱਥੇ ਨੇ ਜੀ? ਸਾਡਾ ਸਵਾਲ ਆਪ ਜੀ ਨੂੰ, ਉਹਨਾਂ ਅੱਗੇ ਸਾਡੀ ਬੇਨਤੀ ਆ ਐਸੇ ਰਿਸ਼ਤੇਦਾਰਾਂ ਅੱਗੇ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਜੇਕਰ ਕੋਈ ਆਪਣਾ ਐਸਾ ਰਿਸ਼ਤੇਦਾਰ ਐਸੀ ਬਿਪਤਾ 'ਚ ਹੋਈ ਹੋਵੇ, ਆਪਾਂ ਸਿਰਫ ਇਹ ਦੇਖੀਏ ਵੀ ਇਹਦਾ ਰਜਿਸਟਰੀ ਨਾਮ ਕਰਾ ਲਈਏ, ਬੜੀ ਮਾੜੀ ਗੱਲ ਆ। ਆਪਣਾ ਫਰਜ਼ ਬਣਦਾ ਉਹਨੂੰ ਕਿਸੇ ਆਸ਼ਰਮ ਨੂੰ ਇਤਲਾਹ ਦਈਏ ਜਾਂ ਕਿਸੇ ਹੋਰ ਜਗ੍ਹਾ ਤੇ ਉਹਨੂੰ ਭਰਤੀ ਕਰਾ ਕੇ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀਏ। ਆਪ ਜੀ ਦੇਖਿਓ, ਮਨੀ ਸਾਲ ਦੋ ਸਾਲ ਦਵਾਈ ਖਾ ਗਿਆ ਨਾ ਜੀ ਪ੍ਰੋਪਰ, ਆਪ ਜੀ ਦੇਖਿਓ ਇਹ ਵੀਰ ਆਪਣੇ ਹੱਥੀਂ ਦੁਬਾਰਾ ਘਰ ਬਣਾ ਲੂਗਾ ਜੀ। ਸਾਡੇ ਕੋਲੇ ਸਿਰਫ ਪਿਆਰ ਆ, ਇੱਕ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਦੁਆਵਾਂ ਨਾਲ ਇਹ ਕਾਰਜ ਜਿਹੜਾ ਆਸ਼ਰਮ ਅੱਗੇ ਅੱਗੇ ਕੰਮ ਕਰ ਰਿਹਾ ਜੀ। Apna Farz Sewa Society ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਤੁਸੀਂ ਆਉਂਦੇ ਜਾਂਦੇ ਜ਼ਰੂਰ ਖੜ ਕੇ ਜਾਇਆ ਕਰੋ, ਤਾਂ ਜੋ ਮਨੀ ਵਰਗੇ ਵੀਰਾਂ ਨੂੰ ਹੌਸਲਾ ਮਿਲ ਸਕੇ, ਉਹ ਠੀਕ ਹੋ ਕੇ ਆਪਣਾ ਜਿਹੜਾ ਘਰ ਦੁਬਾਰਾ ਬਣਾ ਸਕਣ। ਸਾਡਾ ਇਹੀ ਤੁਹਾਨੂੰ ਅਸੀਂ ਵੀਡੀਓ ਦੇ ਜ਼ਰੀਏ ਤੁਹਾਨੂੰ ਸਮਝਾਉਣਾ ਇਹ ਚਾਹੁੰਦੇ ਹਾਂ ਵੀ ਇੱਕ ਤਾਂ ਪੰਜਾਬ ਦੀ ਨੌਜਵਾਨੀ ਇਸ ਹਾਲਾਤਾਂ 'ਚ ਪਹੁੰਚ ਰਹੀ ਆ। ਆਪ ਜੀ ਸਰਕਾਰੀ ਹਸਪੀਟਲ ਕੋਈ ਵੀ ਲੈ ਲਓ ਕਿਸੇ ਵੀ ਸ਼ਹਿਰ ਦਾ, ਸਰਕਾਰੀ ਹਸਪੀਟਲ ਦੇ ਬਾਹਰ ਜਾ ਕੇ ਮੈਡੀਕਲ ਸਟੋਰ ਤੇ ਜਾ ਕੇ ਪੁੱਛੋ ਵੀ ਭਾਈ ਤੁਹਾਡੇ ਮੈਡੀਕਲ ਸਟੋਰ ਤੇ ਸਭ ਤੋਂ ਵੱਧ ਦਵਾਈ ਕਾਹਦੀ ਵਿਕਦੀ ਆ, ਉਹ ਕਹਿਣਗੇ ਦਿਮਾਗ ਦੀ, ਮਾਨਸਿਕ ਪਰੇਸ਼ਾਨੀ ਦੀ, ਟੈਨਸ਼ਨ ਦੀ। ਇੰਨੀ ਟੈਨਸ਼ਨ ਸਾਡੀ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਹੋ ਰਹੀ ਆ ਖਾਸ ਕਰਕੇ। ਔਰ ਦੂਜਾ ਸਾਡੀ ਇਹ ਗੱਲ ਆ ਵੀ ਰਿਸ਼ਤੇਦਾਰਾਂ ਦੀ, ਆਪਾਂ ਸਾਰੇ ਅਵੇਅਰ ਹੋਈਏ। ਜੇ ਆਪਣੇ ਕੋਈ ਦੂਰ ਨੇੜੇ ਕੋਈ ਐਸਾ ਵੀਰ ਭਰਾ, ਕੋਈ ਐਸੇ ਪਰਿਵਾਰ ਤੇ ਬਿਪਤਾ ਪੈਂਦੀ ਆ, ਆਪਾਂ ਖੜੀਏ ਨਾਲ ਸਾਰੇ ਇਕੱਠੇ ਹੋ ਕੇ, ਮਤਲਬ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀਏ, ਉਹ ਰਜਿਸਟਰੀਆਂ ਵਾਲੇ ਪਾਸੇ ਨਾ ਭੱਜੀਏ। ਜੇ ਕੋਈ ਬੱਚਾ ਜਾਂ ਵੀਰ ਕੋਈ ਮਾਨਸਿਕ ਪਰੇਸ਼ਾਨ ਹੁੰਦਾ ਤਾਂ ਜ਼ਿਆਦਾਤਰ ਉਹਦੀਆਂ ਜ਼ਮੀਨਾਂ ਵਾਲੇ ਪਾਸੇ ਭੱਜਦੇ ਨੇ ਰਿਸ਼ਤੇਦਾਰ, ਵੀ ਇਹਦੀ ਜ਼ਮੀਨ ਨੌ ਕਰਾ ਲਈਏ ਪਹਿਲਾਂ, ਇਹਦਾ ਘਰ ਨੌ ਕਰਾ ਲਈਏ ਪਹਿਲਾਂ, ਬਾਕੀ ਤਾਂ ਫਿਰ ਇਲਾਜ ਤਾਂ ਕਿਹਨੇ ਕਰਾਉਣਾ, ਆਪ ਜੀ ਨੂੰ ਸਾਰੇ ਨੂੰ ਪਤਾ ਹੁੰਦਾ ਸੰਗਤ ਨੂੰ ਜੀ। ਇਸ ਕਰਕੇ ਆਪਾਂ ਸਾਰੇ ਭੈਣ ਭਰਾਵਾਂ ਨੇ ਆਪੋ ਆਪਣੇ ਪਿੰਡੋਂ ਪਿੰਡੀ ਅਵੇਅਰ ਕਰਨਾ। ਜੇ ਕੋਈ ਐਸਾ ਵੀਰ ਹੈ ਪੰਜਾਬ 'ਚ ਤਾਂ ਆਪਾਂ ਉਹਦੇ ਨਾਲ ਖੜੀਏ, ਉਹਦਾ ਇਲਾਜ ਕਰਾਈਏ।
ਆਪਣੇ ਕੋਲੇ ਵੀ ਲਚਕਾਣੀ ਪਿੰਡ ਵੱਡਾ ਸਾਰਾ ਆਸ਼ਰਮ ਬਣੂਗਾ ਜੀ ਕਿਸੇ ਟਾਈਮ, ਬਹੁਤ ਵੱਡਾ ਬਣੂਗਾ, ਜਿੱਥੇ ਮਨੀ ਵਰਗੇ ਪਤਾ ਨਹੀਂ ਕਿੰਨੇ ਕੁ ਵੀਰਾਂ ਦੀ ਜ਼ਿੰਦਗੀ ਸਵਰਗ ਬਣਨੀ ਆ। ਅੱਜ ਤਾਂ ਉੱਥੇ ਲਿਮਟ ਆ ਸੰਗਤ ਜੀ, ਮਤਲਬ ਸੌ ਦੇ ਕਰੀਬ ਜਿਹੜਾ ਪਰਿਵਾਰ ਪਹੁੰਚ ਚੁੱਕਿਆ, ਔਰ ਅੱਜ ਦੀ ਉੱਥੇ ਲਿਮਟ ਆ ਜੀ। ਅੱਜ ਦਸ ਬੰਦੇ ਵੀ ਲਿਆਉਣ ਵੇਲੇ ਮਤਲਬ ਇੱਦਾਂ ਹੋ ਜਾਂਦਾ ਵੀ ਕਿੱਥੇ ਐਡਜਸਟ ਕਰਾਂਗੇ, ਕਿੱਥੇ ਪਾਵਾਂਗੇ। ਪਰ ਕੋਈ ਸਮਾਂ ਐਸਾ ਆਊਗਾ, ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ ਜਿਹਦੇ ਵਿੱਚ ਕਈ ਹਜ਼ਾਰ ਬੰਦਾ ਆਪਣੀ ਜ਼ਿੰਦਗੀ ਦਾ ਆਨੰਦ ਲਊਗਾ। ਮਨੀ ਵਰਗੇ ਵੀਰ ਸਾਡੇ ਰਿਸ਼ਤੇਦਾਰ ਲੱਗਦੇ ਨੇ, ਅਸੀਂ ਇਹਨਾਂ ਦੇ ਰਿਸ਼ਤੇਦਾਰ ਲੱਗਦੇ ਹਾਂ। ਨਾ ਤਾਂ ਅਸੀਂ ਇਹਨਾਂ ਦੇ ਵਿਆਹਾਂ ਦੇ ਵਿੱਚ ਸ਼ਾਂਪਾਂ ਕਦੇ ਪਵਾਈਆਂ, ਨਾ ਇਹਨਾਂ ਦੇ ਵਿਆਹਾਂ ਦੇ ਵਿੱਚ ਕਦੇ ਕੰਬਲ ਲੈਤੇ, ਪਰ ਫਿਰ ਵੀ ਸਾਡਾ ਮਨੀ ਰਿਸ਼ਤੇਦਾਰ ਲੱਗਦਾ ਇਨਸਾਨੀਅਤ ਨਾਤੇ, ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਭਾਈ ਦਇਆ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ ਸਿੱਖ 'ਚ, ਇਨਸਾਨ 'ਚ ਸਭ ਤੋਂ ਪਹਿਲਾਂ ਦਇਆ, ਕਿਉਂਕਿ ਆਪਾਂ ਦਇਆ ਸਿੰਘ ਜੀ ਤੋਂ ਪੈਦਾ ਹੋਏ। ਮਹਾਰਾਜ ਕਹਿੰਦੇ ਦੂਜੇ ਨੰਬਰ ਤੇ ਧਰਮ ਚੰਦ, ਧਰਮ ਆਪਣਾ ਦੂਜੇ ਨੰਬਰ ਤੇ ਆ। ਧਰਮ ਤੇ ਦਇਆ ਦੋਨੇ ਹੋਣੇ ਬਹੁਤ ਜ਼ਰੂਰੀ ਨੇ ਜੀ। ਇੱਕ ਇਕੱਲਾ ਬੰਦਾ ਧਰਮੀ ਹੁੰਦਾ ਉਹ ਵੀ ਨਹੀਂ ਗੱਲ ਬਣਦੀ, ਇੱਕ ਇਕੱਲਾ ਬੰਦਾ ਦਿਆਲੂ ਹੋਵੇ ਉਹ ਵੀ ਨਹੀਂ, ਧਰਮ ਬਹੁਤ ਜ਼ਰੂਰੀ ਆ। ਇਸ ਕਰਕੇ ਮਹਾਰਾਜ ਜੀ ਦਾ ਉਪਦੇਸ਼ ਆ ਵੀ ਦਇਆ ਹੋਣੀ ਚਾਹੀਦੀ ਆ। ਦਇਆ ਨੂੰ ਮੁੱਖ ਰੱਖਦੇ ਹੋਏ ਅੱਜ ਆਸ਼ਰਮ ਜਿਹੜਾ ਲੰਗਰ ਥਾਂ ਥਾਂ ਤੇ ਲੱਗ ਰਹੇ ਨੇ, ਸਾਰੀ ਬਹੁਤ ਕਮੇਟੀਆਂ, ਬਹੁਤ ਐਸੀਆਂ ਟੀਮਾਂ ਕੰਮ ਕਰ ਰਹੀਆਂ ਨੇ, ਪਿੰਡੋਂ ਪਿੰਡੀ ਵੀ ਬਹੁਤ ਵੀਰ ਕੰਮ ਕਰ ਰਹੇ ਨੇ। ਕੋਈ ਬਿਰਧ ਬਿਦਰ ਵਿਧਵਾ ਬੀਬੀਆਂ ਲਈ, ਕੋਈ ਬਜ਼ੁਰਗਾਂ ਲਈ, ਕੋਈ ਇਲਾਜ ਕਰਾ ਰਿਹਾ, ਕੋਈ ਕਿੱਦਾਂ ਕੋਈ ਕਿੱਦਾਂ, ਸਾਰਿਆਂ ਦਾ ਸਾਥ ਦੇਣਾ ਬਣਦਾ ਜੀ। ਧੰਨਵਾਦ। ਬਾਕੀ ਤੁਸੀਂ ਦੇਖਿਓ ਅਗਲਾ ਜੀਵਨ ਮਨੀ ਦਾ, ਪਹਿਲਾਂ ਕਾਬੂ ਨਹੀਂ ਆ ਰਿਹਾ ਸੀ ਜੀ, ਮਤਲਬ ਬਹੁਤ ਜ਼ਿਆਦਾ ਅਗਰੈਸਿਵ ਸੀਗਾ ਜੀ। ਉੱਪਰ ਕਮਰੇ ਦੇ ਵਿੱਚ ਮਤਲਬ ਬਿਠਾਇਆ ਵਾ ਸੀਗਾ ਵੀਰ ਨੂੰ ਵੀ ਕਿਤੇ ਭੱਜ ਨਾ ਜਾਵੇ। ਮਹੱਲੇ ਨਿਵਾਸੀਆਂ ਨੇ ਜਿਹੜਾ ਇਹਦੇ ਕੱਪੜੇ ਜਿਹੜੇ ਇਹਦੇ ਚੇਂਜ ਕੀਤੇ ਨੇ, ਇਹਦਾ ਪਾਉਂਦਾ ਹੀ ਨਹੀਂ ਸੀਗਾ ਜੀ। ਬਸ ਘਰ ਤੋੜੀ ਜਾਣਾ, ਇੱਟਾਂ ਵੇਚੀ ਜਾਣੀਆਂ, ਘਰ ਤੋੜੀ ਜਾਣਾ, ਲੋਹਾ ਵੇਚੀ ਜਾਣਾ, ਘਰ ਤੋੜੀ ਜਾਣਾ। ਇੱਕ ਦਿਨ ਇਹ ਲੈਂਟਰ ਸਿੱਟ ਲਾਂਦਾ। ਸਾਡੇ ਸਾਹਮਣੇ ਪਹਿਲਾਂ ਵੀ ਐਸੇ ਹਾਲਾਤ ਬਣੇ ਨੇ ਜੀ। ਇੱਕ ਬਿਸ਼ਨੰਦੀ ਪਿੰਡ ਤੋਂ ਵੀਰ ਲੈ ਕੇ ਆਏ ਸੀ ਜੀ, ਉੱਥੇ ਵੀ ਪਤਾ ਲੱਗਿਆ ਸੀ ਵੀ ਉਹਨੇ ਵੀ ਆਪਣਾ ਸਾਰਾ ਘਰ ਆ ਜਿਹੜਾ ਇੱਦਾਂ ਹੀ ਸਿੱਟ ਲਿਆ ਸੀ, ਕਿਉਂਕਿ ਜਦੋਂ ਬੰਦਾ ਟੈਨਸ਼ਨ ਦੇ ਵਿੱਚ ਬੈਠਾ ਤਾਂ ਟੈਨਸ਼ਨ 'ਚ ਉਹਨੂੰ ਬਸ ਇਕੱਲਾ ਘਰ ਦਿਖਦਾ ਹੁੰਦਾ, ਉਹ ਘਰ 'ਤੇ ਹੀ ਕੋਈ ਨਾ ਕੁਛ ਮਤਲਬ ਗੁੱਸਾ ਕੱਢੀ ਜਾਂਦਾ, ਜਾਂ ਇੱਟਾਂ ਤੋੜੀ ਜਾਣੀਆਂ, ਜਾਂ ਕੁਛ ਲਿਖੀ ਜਾਣਾ ਘਰ ਦੇ ਵਿੱਚ। ਉਹ ਮਤਲਬ ਕਿਉਂਕਿ ਉਹਦੇ ਕੋਲ ਇਕੱਲਾ ਘਰ ਹੁੰਦਾ, ਇਕੱਲੀਆਂ ਇੱਟਾਂ ਹੁੰਦੀਆਂ ਨੇ, ਰਿਸ਼ਤੇਦਾਰ ਭੈਣ ਭਰਾ ਨਹੀਂ ਹੁੰਦੇ ਗੱਲਾਂ ਬਾਤਾਂ ਕਰਨ ਲਈ, ਪਿਆਰ ਦੇਣ ਲਈ। ਇਸ ਕਰਕੇ ਅਸੀਂ ਤੁਹਾਨੂੰ ਚਾਹੁੰਦੇ ਹਾਂ, ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਜ਼ਰੂਰ ਇਹਨਾਂ ਰੱਬੀ ਰੂਹਾਂ ਨਾਲ ਜ਼ਰੂਰ ਜਿਹੜੀ ਗੱਲਬਾਤ ਕਰਕੇ ਜਾਇਆ ਕਰੋ, ਤਾਂ ਜੋ ਇਹਨਾਂ ਦੇ ਜਿਹੜੇ ਮਨ ਨੇ ਉਹ ਹਲਕੇ ਹੋ ਸਕਣ, ਜਿਹੜਾ ਗੁੱਸਾ ਹੁੰਦਾ ਉਹ ਕੱਢ ਸਕਣ। ਜਦੋਂ ਤੁਸੀਂ ਇਹਨਾਂ ਨਾਲ ਗੱਲਾਂ ਕਰੀ ਜਾਓਗੇ ਕਰੀ ਜਾਓਗੇ, ਹੋਰ ਗੱਲਾਂ ਸੁਣੀ ਜਾਓਗੇ ਇਹਨਾਂ ਦੀਆਂ, ਤਾਂ ਇਹਨਾਂ ਦੇ ਮਨ ਹਲਕੇ ਹੁੰਦੇ ਨੇ, ਠੀਕ ਹੁੰਦੇ ਨੇ। ਸੰਗਤ ਜੀ, ਅਸੀਂ ਆਪ ਜੀ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਜ਼ਰੂਰ ਖੜ ਕੇ ਜਾਇਆ ਕਰੋ, ਤਾਂ ਜੋ ਸਾਨੂੰ ਵੀ ਜਿਹੜਾ ਹੌਸਲਾ ਮਿਲ ਸਕੇ ਜੀ। ਬਹਿ ਜਾਓ ਥੱਲੇ, ਲਾ ਲਓ ਟੂ ਲਾ ਲਓ, ਬਹਿ ਜਾਓ ਥੱਲੇ, ਐਨ ਰਿਲੈਕਸ ਹੋ ਕੇ ਬਹਿ ਜਾਓ।
ਹਾਂਜੀ।
ਠੀਕ ਹੈ, ਬੈਠੋ ਜੀ, ਠੀਕ ਹੈ ਜੀ।
ਅੱਛਾ ਜੀ ਬਾਬਾ ਜੀ।
ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿੱਛੇ ਬਹਿ ਜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਇਸ ਟਾਈਮ Apna Farz Sewa Society ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ। ਇਹ ਵੀਰ ਆ ਸਾਡਾ ਭਰਾ ਮਨੀ। ਆਪ ਜੀ ਨੇ ਸਾਰੀ ਵੀਡੀਓ ਨੂੰ ਦੇਖਿਆ। ਇਸ ਟਾਈਮ ਲੁਧਿਆਣੇ ਤੋਂ ਇਸ ਵੀਰ ਨੂੰ ਲਿਆਂਦਾ ਗਿਆ ਔਰ ਇਹਦਾ ਇਲਾਜ ਜਿਹੜਾ ਸ਼ੁਰੂ ਕਰਨਾ ਵੀਰ ਦਾ, ਤਾਂ ਜੋ ਇਹ ਵੀਰ ਆਪਣਾ ਜੀਵਨ ਜਿਹੜਾ ਚੰਗਾ ਬਤੀਤ ਕਰ ਸਕੇ ਔਰ ਆਪਣੀ ਜਿਹੜੀ ਸੜਕਾਂ ਤੇ ਰੁਲਦੀ ਮਾਂ ਦੀ ਕੇਅਰ ਕਰ ਸਕੇ, ਕਿਉਂਕਿ ਇਹਨਾਂ ਦੇ ਮਾਤਾ ਜੀ ਇਸ ਟਾਈਮ ਹੈਗੇ ਨੇ ਜੀ, ਜੋ ਇਦਾਂ ਹੀ ਕਿਸੇ ਆਸ਼ਰਮ 'ਚ ਨੇ ਸੁਣਨ 'ਚ ਤਾਂ ਆਇਆ। ਬਾਕੀ ਹੋ ਸਕਦਾ ਸੜਕਾਂ ਤੇ ਹੁਣ ਉਹ ਹੁਣ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ, ਜਾਂ ਆਪਾਂ ਨੂੰ ਇਸ ਵੀਡੀਓ ਤੋਂ ਬਾਅਦ ਪਤਾ ਲੱਗਣਾ ਜੀ। ਔਰ ਆਪ ਜੀ ਇਸ ਵੀਰ ਲਈ ਅਰਦਾਸਾਂ ਕਰਿਓ ਜਰੂਰ, ਤਾਂ ਜੋ ਇਹ ਵੀਰ ਆਪਣਾ ਚੰਗਾ ਜੀਵਨ ਜਿਹੜਾ ਜੀ ਸਕੇ ਜੀ। ਔਰ ਉਸ ਤੋਂ ਬਾਅਦ ਸੰਗਤ ਜੀ, ਇਸ ਟਾਈਮ ਅਸੀਂ Apna Farz Sewa Society ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰਦੇ ਹਾਂ। ਸਵੇਰ ਦਾ ਵੇਲਾ, ਸਾਰੇ ਵੀਰ ਹੁਣ ਇਸ਼ਨਾਨ ਕਰਨਗੇ ਜੀ। ਦਸਤਾਰਾਂ ਸਾਰਿਆਂ ਨੇ ਸਹੀ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਨੇ ਜਿਹੜਾ। ਉਸ ਤੋਂ ਬਾਅਦ ਕੀ ਹੈ ਸੰਗਤ ਜੀ, ਇਹ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ Apna Farz Sewa Society ਦੇ ਨਾਮ ਤੇ ਗੁਰੂ ਨਾਨਕ ਦਾ ਦਰ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ ਆਪਣੇ ਤੇ, ਜਿਹੜਾ ਇਹ ਘਰ ਅੱਗੇ ਅੱਗੇ ਵਧ ਰਿਹਾ ਜੀ। ਸੌ ਦੇ ਕਰੀਬ ਐਸੇ ਰੱਬੀ ਰੂਹਾਂ ਰਹਿ ਰਹੀਆਂ ਨੇ। ਪਿੱਛੇ ਬਿਲਡਿੰਗ ਸੰਗਤ ਜੀ ਬਣ ਰਹੀ ਆ। ਅਸੀਂ ਆਪ ਜੀ ਨੂੰ ਨਕਸ਼ਾ ਵੀ ਦਿਖਾਉਂਦੇ ਆ, ਜਿਹੜਾ ਇਹ ਪਿੱਛੇ ਨਕਸ਼ਾ ਲੱਗਿਆ ਵਾ ਜੀ। ਇਹ ਬਿਲਡਿੰਗ ਨੇ ਬਣਨਾ ਸੰਗਤ ਜੀ। ਹੁਣ ਆਪਾਂ ਉੱਪਰ ਬਿਲਡਿੰਗ ਸ਼ੁਰੂ ਕਰਨੀ ਆ। ਇਹ ਤਿੰਨ ਮੰਜ਼ਲਾਂ ਉੱਪਰ ਬਣਨੀਆਂ ਨੇ ਜੀ। ਬੇਸਮੈਂਟ ਔਰ ਗਰਾਊਂਡ ਫਲੋਰ ਬਣ ਚੁੱਕੀ ਆ ਜੀ। ਆਪ ਜੀ ਬਿਲਡਿੰਗ ਮਟੀਰੀਅਲ ਦੇ ਰੂਪ 'ਚ ਜ਼ਰੂਰ ਮਦਦ ਕਰੋ। ਇੱਟਾਂ, ਰੇਤਾ, ਬਜਰੀ, ਸੀਮਿੰਟ, ਸਰੀਏ ਦੀ ਬਹੁਤ ਜ਼ਿਆਦਾ ਲੋੜ ਆ, ਤਾਂ ਜੋ ਆਪਾਂ ਇਹਨੂੰ ਉੱਪਰ ਬਣਾ ਸਕੀਏ। ਔਰ ਉਧਰ ਸੰਗਤ ਜੀ ਜਿਹੜੇ ਕਮਰੇ ਬਣੇ ਨੇ ਦਸ, ਅਸੀਂ ਉਹਨਾਂ ਦੇ ਵੀ ਤੁਹਾਨੂੰ ਜਿਹੜਾ ਉਹਨਾਂ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ। ਔਰ ਇੱਧਰ ਸੇਵਾ ਚੱਲ ਰਹੀ ਹੈ ਜੀ। ਔਰ ਇੱਦਾਂ ਹੀ ਸਾਰੇ ਵੀਰ ਜਿਹੜਾ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਜੀ। ਔਰ ਇੱਧਰ ਜਿਹੜੇ ਦਸ ਕਮਰੇ ਬਣੇ ਨੇ ਜੀ, ਇਸ ਟਾਈਮ ਇਹਨਾਂ ਦੇ ਵਿੱਚ ਜਿਹੜਾ ਕਾਫੀ ਕੁਛ ਜਿਹੜਾ ਮਿਸਤਰੀ ਤਿਆਰ ਕਰ ਰਹੇ ਨੇ, ਜਿਵੇਂ ਟਾਈਲਾਂ ਲਾ ਰਹੇ ਨੇ ਜੀ, ਪ੍ਰਸ਼ਾਦੇ ਦਾ ਪ੍ਰਬੰਧ ਜਿਹੜਾ ਕਰ ਰਹੇ ਨੇ ਸੰਗਤ ਜੀ। ਇਹਦੇ ਵਿੱਚ ਰਸੋਈ ਬਣ ਰਹੀ ਹੈ ਸਾਹਮਣੇ, ਆਪ ਜੀ ਦੇਖ ਰਹੇ ਹੋ, ਇੱਥੇ ਰਸੋਈ ਆ ਜੀ ਸਾਹਮਣੇ, ਔਰ ਟਾਈਲਾਂ ਲਾਈਆਂ ਜਾ ਰਹੀਆਂ ਨੇ। ਇਹਨਾਂ ਕਮਰਿਆਂ ਦੇ ਨਾਲ ਬਹੁਤ ਸਹੂਲਤ ਜਿਹੜੀ ਸੰਗਤ ਨੂੰ, ਜਿਹੜੀ ਸੇਵਾਦਾਰਾਂ ਨੂੰ ਮਿਲਣੀ ਆ। ਡਾਕਟਰ ਆ ਕੇ ਬੈਠ ਸਕਦੇ ਨੇ ਜੀ, ਆਈ ਗਈ ਸੰਗਤ ਰਹਿ ਸਕਦੀ ਹੈ ਜੀ। ਬਹੁਤ ਸ਼ੁਕਰਾਨਾ ਸਾਰੀ ਸੰਗਤ ਦਾ। ਸੇਵਾਦਾਰਾਂ ਵਾਸਤੇ ਜੀ ਦੋ ਕਮਰੇ ਸੇਵਾਦਾਰਾਂ ਵਾਸਤੇ, ਦੋ ਕਮਰੇ ਆਈ ਗਈ ਸੰਗਤ ਵਾਸਤੇ। ਉਸ ਤੋਂ ਬਾਅਦ ਇੱਥੇ ਵੀ ਇੱਕ ਬਿਲਡਿੰਗ ਬਣੂਗੀ ਸੰਗਤ ਜੀ ਬਹੁਤ ਵੱਡੀ। ਪਹਿਲਾਂ ਆਪਾਂ ਉਹ ਪਿੱਛੇ ਵਾਲੀ ਬਿਲਡਿੰਗ ਨੂੰ ਜਿਹੜਾ ਬਣਾਵਾਂਗੇ ਜੀ। ਔਰ ਇੱਥੇ ਇਸ ਟਾਈਮ ਸੰਗਤ ਜੀ ਸੱਤ ਸੌ ਦੇ ਕਰੀਬ ਐਸੇ ਰੱਬੀ ਰੂਹਾਂ ਨੇ ਜਿਹੜੇ ਦਵਾਈ ਲੈਣ ਆਉਂਦੇ ਨੇ, ਮਾਨਸਿਕ ਪਰੇਸ਼ਾਨ ਪਰਿਵਾਰ ਜਿਹੜੇ, ਉਹਨਾਂ ਦਾ ਇਲਾਜ ਚੱਲ ਰਿਹਾ। ਔਰ ਸੌ ਦੇ ਕਰੀਬ ਐਸੇ ਜਿਹੜੇ ਇਹ ਵੀਰ ਆਪਣੇ ਕੋਲ ਰਹਿੰਦੇ ਨੇ ਮਨੀ ਵਰਗੇ, ਜਿਹੜੇ ਆਪਣੀ ਸੁੱਧ ਬੁੱਧ ਭੁੱਲ ਚੁੱਕੇ ਸੀ। ਕਈਆਂ ਦੇ ਸੰਗਲ ਲੱਗੇ ਹੋਏ ਸੀ ਜੀ, ਕਈਆਂ ਨੂੰ ਮਾਂ ਬਾਪਾਂ ਨੇ ਬੰਨ੍ਹ ਰੱਖਿਆ ਸੀ, ਕਈਆਂ ਨੂੰ ਧੱਕੇ ਨਾਲ ਲੋਕਾਂ ਨੇ ਬੰਨ੍ਹ ਰੱਖਿਆ ਸੀ, ਆਪਣਾ ਕੰਮ ਕਰਾਉਂਦੇ ਸੀ ਜੀ, ਸਾਰਾ ਗੋਹਾ ਕੂੜਾ ਮੱਝਾਂ ਦਾ ਚੁਕਾਉਂਦੇ ਸੀ। ਕਈ ਵੀਰ ਜਿਹੜਾ ਨੌਕਰੀਆਂ ਤੋਂ ਵੀ ਕਿਸੇ ਟਾਈਮ ਜਿਹੜਾ ਜੌਬ ਵੀ ਕਰਦੇ ਸੀ, ਪਰ ਮਾਨਸਿਕ ਪਰੇਸ਼ਾਨੀ ਨੇ ਅੱਜ ਉਹਨਾਂ ਨੂੰ ਸੜਕਾਂ ਤੇ ਲਿਆਂਦਾ। ਕਈਆਂ ਦੇ ਕੀੜੇ ਤੱਕ ਜਿਹੜੇ ਚੱਲ ਗਏ ਸੀਗੇ ਸੰਗਤ ਜੀ। ਔਰ ਐਦਾਂ ਇਹ ਜਿਹੜੀ ਸੰਸਥਾ ਕੰਮ ਕਰ ਰਹੀ ਹੈ ਜੀ। ਬਾਕੀ ਸ਼ੁਕਰਾਨਾ ਆਪ ਜੀ ਦਾ, ਤੁਸੀਂ ਸਾਰੇ ਜੁੜੇ ਹੋ, ਧੰਨਵਾਦ। ਪਟਿਆਲੇ ਤੋਂ ਭਾਦਸੋਂ ਰੋਡ ਤੇ ਲਚਕਾਣੀ ਪਿੰਡ, ਆਪ ਜੀ ਜ਼ਰੂਰ ਆਉਂਦੇ ਜਾਂਦੇ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।